ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਪਰਸੋਂ ਚੌਥੇ ਮੇਰੇ ਇੱਕ ਜਾਣਕਾਰ ਦਾ ਮੈਨੂੰ ਫੋਨ ਆਇਆ। ਸੱਚੀ ਗੱਲ ਮੈਂ ਤੁਹਾਨੂੰ ਸੁਣਾ ਰਹੀ ਹਾਂ। ਇੱਕ ਮੁੰਡਾ ਜਿਹਦੇ ਨਾਲ ਮੈਂ ਕਾਫੀ ਲੰਬਾ ਸਮਾਂ ਕੰਮ ਕੀਤਾ, ਅਸੀਂ ਇਕੱਠੇ ਟੀਚ ਕਰਦੇ ਸੀ, ਸਾਡਾ ਵਧੀਆ ਭੈਣ ਭਰਾਵਾਂ ਵਾਲਾ ਪਿਆਰ। ਮੈਨੂੰ ਫੋਨ ਆਇਆ ਤੇ ਮੈਂ ਚਲੋ ਫੋਨ ਚੁੱਕਿਆ। ਨਵੇਂ ਨੰਬਰ ਤੋਂ ਫੋਨ ਆਇਆ ਸੀ। ਕਾਫੀ ਟਾਈਮ ਪਹਿਲਾਂ ਅਸੀਂ ਇੱਕ ਦੂਜੇ ਨਾਲ ਕੰਟੈਕਟ 'ਚ ਹੈ ਨਹੀਂ ਸੀ, ਨੰਬਰ ਡਿਲੀਟ ਹੋ ਗਿਆ ਸੀ। ਚਲੋ ਜਦੋਂ ਮੈਂ ਫੋਨ ਚੁੱਕਿਆ ਤੇ ਉਹਨਾਂ ਨੇ ਕਿਹਾ ਕਿ ਵੀਰੇ, ਮੈਂ ਗੁਰਪ੍ਰੀਤ ਬੋਲਦਾ ਕਿਰਨ। ਮੈਂ ਕਿਹਾ ਵੀ ਸਤਿ ਸ਼੍ਰੀ ਅਕਾਲ ਵੀਰੇ, ਚਲੋ ਖੈਰ ਸੁੱਖ ਪੁੱਛੀ ਹੈ ਨਾ। ਤੇ ਮੈਂ ਕਿਹਾ ਵੀ ਮੈਂ ਸੁਣਿਆ ਸੀ ਵੀ ਤੁਸੀਂ ਬਿਮਾਰ ਹੋ, ਵੀ ਕੀ ਪ੍ਰੋਬਲਮ ਹੋ ਗਈ? ਉਹ ਕਹਿੰਦਾ ਭੈਣੇ, ਮੈਂ ਤੇਰੇ ਨਾਲ ਨਾ ਕਾਫੀ ਗੱਲਾਂ ਕਰਨੀਆਂ। ਤੇ ਮੈਂ ਉਹਨੂੰ ਕਿਹਾ ਵੀ ਮੈਂ ਤੈਨੂੰ ਰੁਕ ਕੇ ਫੋਨ ਕਰਦੀ ਹਾਂ, ਹੁਣ ਮੈਂ ਥੋੜ੍ਹੀ ਬਿਜੀ ਹਾਂ। ਚੱਲ ਫ੍ਰੀ ਹੋ ਕੇ ਮੈਂ ਫੋਨ ਲਾਇਆ, ਗੱਲਬਾਤ ਸਾਡੀ ਚੱਲੀ ਤੇ ਉਹ ਕਹਿੰਦਾ ਕਿ ਹਾਂ ਭੈਣੇ, ਮੈਂ ਬਿਮਾਰ ਸੀ ਥੋੜ੍ਹਾ ਜਿਹਾ, ਹਾਲਾਤ ਘਰ ਦੇ ਕਾਫੀ ਖਰਾਬ ਹੋਏ ਪਏ ਨੇ, ਜੋਬ ਆ ਜਿਹੜੀ ਉਹਦੀ ਤਨਖਾਹ ਇੰਨੀ ਹੈ ਨਹੀਂ, ਘਰ ਦਾ ਗੁਜ਼ਾਰਾ ਨਹੀਂ ਚੱਲਦਾ ਤੇ ਪਿਛਲੇ ਕਾਫੀ ਸਮੇਂ ਤੋਂ ਪਰਿਵਾਰ ਦੇ ਜੋ ਹਾਲਾਤ ਨੇ ਉਹ ਚੰਗੇ ਨਹੀਂ ਹੈਗੇ। ਗੱਲ ਕਰਦੇ ਕਰਦੇ ਉਹਦਾ ਗਲਾ ਭਰ ਗਿਆ ਤੇ ਮੈਂ ਉਹਨੂੰ ਕਿਹਾ ਵੀ ਗੁਰਪ੍ਰੀਤ, ਵੀ ਤੂੰ ਮੁੰਡਾ ਹੋ ਕੇ ਰੋ ਰਿਹਾ, ਕੁੜੀਆਂ ਤਾਂ ਹਨਾ ਨਿੱਕੀ ਨਿੱਕੀ ਗੱਲ ਤੇ ਰੋ ਪੈਂਦੀਆਂ, ਵੀ ਤੂੰ ਕਿਉਂ ਰੋਨਾ? ਉਹ ਕਹਿੰਦਾ ਭੈਣੇ, ਗੱਲ ਹੀ ਇੱਦਾਂ ਦੀ ਆ ਵੀ ਮੈਂ ਤਾਂ ਮਤਲਬ ਇਹੋ ਜਿਹੇ ਹਾਲਾਤਾਂ 'ਚ ਹੋ ਗਿਆ ਵੀ ਕਿਹੜਾ ਰਿਸ਼ਤੇਦਾਰ ਆ ਜਾਂ ਕਿਹੜਾ ਦੋਸਤ ਆ ਜਿਹਤੋਂ ਮੈਂ ਮਦਦ ਨਹੀਂ ਮੰਗੀ। ਤੈਨੂੰ ਮੈਂ ਫੋਨ ਤਾਂ ਕੀਤਾ ਮਦਦ ਮੰਗਣ ਵਾਸਤੇ, ਮੇਰੇ ਘਰ ਦੇ ਹਾਲਾਤ ਕਾਫੀ ਖਰਾਬ ਨੇ, ਮੈਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਮਦਦ ਚਾਹੀਦੀ ਆ, ਪਰ ਇਹਦਾ ਕਾਰਨ ਕੀ ਆ ਮੈਂ ਉਹ ਤੇਰੇ ਨਾਲ ਸਾਂਝਾ ਕਰਨਾ ਚਾਹੁੰਦਾ। ਮੈਂ ਉਹਦੀ ਗੱਲ ਪੂਰੇ ਧਿਆਨ ਨਾਲ ਸੁਣੀ ਤੇ ਮੈਨੂੰ ਇਹ ਲੱਗਿਆ ਵੀ ਇੱਕ ਵਿਸ਼ਵਾਸ ਦਾ ਰਿਸ਼ਤਾ ਹੈ ਨਾ, ਜੇ ਕੋਈ ਬੰਦਾ ਆਪਣਾ ਦੁੱਖ ਸੁੱਖ ਕਰ ਰਿਹਾ ਤਾਂ ਚਲੋ ਮੈਂ ਉਹਦੀ ਗੱਲ ਸੁਣੀ। ਮੈਂ ਉਹਨੂੰ ਕਿਹਾ ਵੀ ਤੇਰਾ ਪਰਿਵਾਰ ਤਾਂ ਬਹੁਤ ਵਧੀਆ ਸੀ ਗੁਰਪ੍ਰੀਤ, ਵਧੀਆ ਕੰਮ ਚੱਲਦਾ ਸੀ, ਤੇਰੇ ਮੰਮੀ ਡੈਡੀ ਵੀ ਕੰਮ ਕਰਦੇ ਸੀ, ਤੇਰੀ ਜੋਬ ਵੀ ਸੀ, ਤੂੰ ਆਪਦਾ ਵੀ ਕੰਮ ਕਰਦਾ ਸੀ। ਸਕੂਲ ਤੋਂ ਬਾਅਦ ਉਹ ਸਟਿਚਿੰਗ ਦਾ ਕੰਮ ਕਰਦਾ ਸੀ ਮੁੰਡਾ। ਉਹ ਮੈਨੂੰ ਕਹਿੰਦਾ ਕਿ ਸਿਆਣੇ ਸੱਚ ਕਹਿੰਦੇ ਹੁੰਦੇ ਆ ਵੀ ਜੇ ਇੱਕ ਮਾੜਾ ਜੰਮ ਪਵੇ ਜਾਂ ਬਾਹਰੋਂ ਕੋਈ ਪਰਿਵਾਰਕ ਮੈਂਬਰ ਮਾੜਾ ਆ ਜੇ ਤਾਂ ਘਰ ਦੇ ਜਿਹੜੇ ਹਾਲਾਤ ਆ ਉਹ ਨਹੀਂ ਰਹਿੰਦੇ। ਕਹਿੰਦਾ ਮੇਰੀ ਚਾਵਾਂ ਲਾਡਾਂ ਨਾਲ ਪਾਲੀ ਹੋਈ ਭੈਣ ਮਨਦੀਪ, ਜਿਹਤੇ ਮੈਂ ਇੰਨਾ ਮਾਣ ਕਰਦਾ ਸੀ, ਕਹਿੰਦਾ ਉਹਦੀ ਵਜ੍ਹਾ ਨਾਲ ਸਾਡੇ ਘਰ ਦੇ ਹਾਲਾਤ ਬਣੇ ਆ। ਮੈਂ ਕਿਹਾ ਵੀ ਕੀ ਮਤਲਬ, ਤੁਹਾਡਾ ਤਾਂ ਭੈਣ ਭਰਾਵਾਂ ਦਾ ਇੰਨਾ ਪਿਆਰ ਸੀ, ਕਿਉਂਕਿ ਜਦੋਂ ਵੀ ਗੱਲ ਹੋਣੀ ਤਾਂ ਗੁਰਪ੍ਰੀਤ ਨੇ ਆਪਣੀ ਭੈਣ ਦਾ ਮਤਲਬ ਜ਼ਿਕਰ ਕਰਨਾ, ਮਨਦੀਪ ਮਨਦੀਪ ਕਰਦੇ ਦਾ ਉਹਦਾ ਮੂੰਹ ਸੁੱਕਦਾ ਸੀ। ਉਹ ਨਾ ਸਾਰੀ ਮੈਨੂੰ ਕਹਾਣੀ ਦੱਸਣ ਲੱਗ ਗਿਆ। ਉਹ ਕਹਿੰਦਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਵੀ ਮੈਨੂੰ ਪਤਾ ਸੀ ਮੇਰੇ ਮਾਂ ਪਿਓ ਨੇ ਸਾਨੂੰ ਕਿਹੜੇ ਹਾਲਾਤਾਂ 'ਚ ਪਾਲਿਆ ਸੀ। ਮੇਰੇ ਪਾਪਾ ਸਟਿਚਿੰਗ ਦਾ ਕੰਮ ਕਰਦੇ ਸੀ, ਨਾਲ ਮੇਰੀ ਮੰਮੀ ਵੀ ਕੰਮ ਕਰਾਉਂਦੀ ਸੀ, ਵੀ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ ਸਾਡੇ। ਪਰ ਕਹਿੰਦਾ ਸਾਡੇ ਮਾਂ ਪਿਓ ਨੇ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਪਾਲਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਸੀ। ਸਾਨੂੰ ਬੜਾ ਪਿਆਰ ਕਰਦੇ, ਹਰ ਇੱਕ ਚੀਜ਼ ਸਾਨੂੰ ਲਿਆ ਕੇ ਦਿੰਦੇ, ਵਧੀਆ ਸਾਨੂੰ ਸਕੂਲ 'ਚ ਪੜ੍ਹਾਇਆ। ਤੇ ਸਾਡੇ ਮਾਂ ਪਿਓ ਨੇ ਸਾਨੂੰ ਇੱਕੋ ਹੀ ਗੱਲ ਕਹੀ ਕਿ ਅਸੀਂ ਜੋ ਹੰਢਾ ਲਿਆ ਉਹ ਹੰਢਾ ਲਿਆ, ਵੀ ਤੁਸੀਂ ਵਧੀਆ ਜ਼ਿੰਦਗੀ ਜੀਵੋ, ਤੁਸੀਂ ਇੰਨਾ ਕੁ ਪੜ੍ਹੋ ਵੀ ਤੁਸੀਂ ਵਧੀਆ ਨੌਕਰੀ 'ਤੇ ਲੱਗੋ ਤੇ ਤੁਹਾਡੀ ਜ਼ਿੰਦਗੀ ਸੌਖੀ ਰਹੇ।
ਕਹਿੰਦਾ ਅਸੀਂ ਆਪਣੇ ਮੰਮੀ ਪਾਪਾ ਨੂੰ ਇਹੀ ਵਾਅਦਾ ਕਰਦੇ ਵੀ ਤੁਹਾਨੂੰ ਕਦੇ ਵੀ ਇਸ ਗੱਲ ਦੀ ਸ਼ਰਮਿੰਦਗੀ ਨਹੀਂ ਹੋਊਗੀ ਜਾਂ ਫਿਕਰ ਨਹੀਂ ਹੋਊਗਾ ਵੀ ਅਸੀਂ ਪੜ੍ਹ ਲਿਖ ਨਹੀਂ ਸਕੇ। ਕਹਿੰਦਾ ਅਸੀਂ ਦੋਨੋਂ ਭੈਣ ਭਰਾ ਪੜ੍ਹੇ, ਮਨਦੀਪ ਮੇਰੇ ਨਾਲੋਂ ਜ਼ਿਆਦਾ ਹੁਸ਼ਿਆਰ ਸੀ ਅਤੇ ਮੇਰੇ ਮੰਮੀ ਪਾਪਾ ਮੈਨੂੰ ਕਹਿੰਦੇ ਰਹਿੰਦੇ ਵੀ ਤੂੰ ਘੱਟ ਪੜ੍ਹਦਾ, ਮਨਦੀਪ ਜ਼ਿਆਦਾ ਪੜ੍ਹਦੀ ਹੈ, ਵੱਡੀ ਹੋ ਕੇ ਸਾਡਾ ਨਾਮ ਰੌਸ਼ਨ ਕਰੂ। ਕਹਿੰਦਾ ਅਸੀਂ ਵੱਡੇ ਹੋਏ ਵੱਡੇ ਹੋਏ ਅਤੇ ਕਹਿੰਦਾ ਇੱਕ ਵਾਰੀ ਮੇਰੀ ਗੱਲ ਯਾਦ ਆ ਵੀ ਮੇਰੇ ਮੰਮੀ ਪਾਪਾ ਕੋਲ ਨਾ ਕਾਫੀ ਕੰਮ ਆਇਆ ਸਟਿਚਿੰਗ ਦਾ, ਕਿਸੇ ਵਿਆਹ ਦਾ ਕੰਮ ਸੀ ਇਕੱਠਾ, ਅਤੇ ਕਹਿੰਦਾ ਕਾਫੀ ਪੈਸਾ ਉਹਨਾਂ ਨੇ ਕਮਾਇਆ। ਪੈਸਾ ਕਮਾ ਕੇ ਕਹਿੰਦਾ ਮੇਰੇ ਮੰਮੀ ਪਾਪਾ ਇੱਕ ਦਿਨ ਬਾਜ਼ਾਰੋਂ ਆਏ ਅਤੇ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਬੁਲਾ ਕੇ ਕਹਿੰਦੇ ਵੀ ਉਰੇ ਆਓ ਦੋਨੇ ਭੈਣ ਭਰਾ, ਵੀ ਅਸੀਂ ਤੁਹਾਨੂੰ ਕੋਈ ਗੱਲ ਦੱਸਣੀ ਆ, ਕੋਈ ਚੀਜ਼ ਦਿਖਾਉਣੀ ਆ। ਕਹਿੰਦਾ ਮੇਰੀ ਮੰਮੀ ਦੇ ਨਾ ਅਕਸਰ ਕੰਨ ਖਾਲੀ ਹੁੰਦੇ ਸੀ, ਮੇਰੀ ਮੰਮੀ ਨੇ ਕਦੇ ਕੋਈ ਸੋਨੇ ਦਾ ਗਹਿਣਾ ਨਹੀਂ ਪਾਇਆ ਸੀ। ਕਹਿੰਦਾ ਔਰਤਾਂ ਨੂੰ ਸੋਨੇ ਦੇ ਗਹਿਣਿਆਂ ਦਾ ਸ਼ੌਂਕ ਹੁੰਦਾ ਹੈ ਨਾ, ਪਰ ਕਹਿੰਦਾ ਵੀ ਮੇਰੀ ਮੰਮੀ ਨੇ ਸਾਨੂੰ ਹੈ ਨਾ ਇੱਕ ਡੱਬੀ ਦਿਖਾਈ ਅਤੇ ਉਹਦੇ ਵਿੱਚ ਨਾ ਸੋਨੇ ਦੇ ਬਹੁਤ ਸੋਹਣੇ ਕਾਂਟੇ ਟਾਈਪ ਸੀਗੇ। ਅਤੇ ਕਹਿੰਦਾ ਵੀ ਮੇਰੀ ਭੈਣ ਮਨਦੀਪ ਕਹਿੰਦੀ ਵੀ ਹਾਏ ਮੰਮੀ ਕਿੰਨੇ ਸੋਹਣੇ ਕਾਂਟੇ ਆ, ਵੀ ਇਹ ਕਾਂਟੇ ਤਾਂ ਤੂੰ ਮੈਨੂੰ ਮੇਰੇ ਵਿਆਹ 'ਚ ਦੇ ਦੀ। ਕਹਿੰਦਾ ਵੀ ਮੇਰੀ ਮਾਂ ਉਹ ਕਾਂਟੇ ਆਪਣੇ ਵਾਸਤੇ ਲਿਆਈ ਸੀ, ਪਰ ਕਹਿੰਦਾ ਮੇਰੀ ਮਾਂ ਨੇ ਕਿਹਾ ਵੀ ਠੀਕ ਆ ਪੁੱਤ, ਜੇ ਤੈਨੂੰ ਪਸੰਦ ਆ ਤਾਂ ਤੂੰ ਰੱਖ ਲੈ, ਬਸ ਫਿਰ ਮੈਂ ਰੱਖ ਲੈਂਦੀ ਹਾਂ, ਮੈਂ ਨਹੀਂ ਪਾਉਂਦੀ। ਕਹਿੰਦੇ ਮੇਰੇ ਪਾਪਾ ਕਹਿੰਦੇ ਵੀ ਕਿੱਦਾਂ ਦੀ ਤਾਂ ਤੂੰ ਲੱਗੀ ਸੀ ਹੈ ਨਾ, ਵੀ ਮੇਰੇ ਕੰਨਾਂ ਨੂੰ ਕਾਂਟੇ ਨਹੀਂ ਜੁੜੇ, ਵੀ ਜਿੱਦਾਂ ਦੀ ਮੈਂ ਤੁਹਾਡੇ ਘਰ ਆਈ ਹਾਂ ਇੰਨਾ ਕੰਮ ਕਰਦੀ ਹਾਂ, ਵੀ ਹੁਣ ਤੂੰ ਧੀ ਨੂੰ ਕਹਿ ਤਾ ਵੀ ਧੀ ਨੂੰ ਵਿਆਹ ਵੇਲੇ ਨੂੰ ਆਪਾਂ ਹੋਰ ਬਣਾ ਦਿਆਂਗੇ, ਵੀ ਤੂੰ ਕੋਈ ਨਾ ਪਾ ਲਾ। ਕਹਿੰਦਾ ਮੇਰੀ ਮਾਂ ਨੇ ਉਹ ਕਾਂਟੇ ਨਾ ਪਾਏ। ਉਹ ਕਹਿੰਦੀ ਵੀ ਚੱਲ ਜਿੱਥੇ ਮੈਂ ਇੰਨੀ ਉਮਰ ਕੱਢ ਲਈ, ਵੀ ਮੇਰੀ ਧੀ ਨੂੰ ਇਹ ਕਾਂਟੇ ਪਸੰਦ ਆਏ ਨਾ। ਕਹਿੰਦਾ ਮੇਰੀ ਭੈਣ ਨੇ ਵੀ ਕਿਹਾ ਵੀ ਨਹੀਂ ਮੰਮੀ ਇੱਕ ਵਾਰ ਤਾਂ ਤੁਸੀਂ ਪਾ ਲਓ, ਪਰ ਕਹਿੰਦਾ ਮੇਰੀ ਮੰਮੀ ਨੇ ਉਹ ਕਾਂਟੇ ਨਾ ਪਾਏ, ਉਹ ਕਹਿੰਦਾ ਇਸੇ ਤਰ੍ਹਾਂ ਹੀ ਲੋਕਰ ਦੇ ਵਿੱਚ ਸਾਂਭਤੇ। ਚਲੋ ਕਹਿੰਦਾ ਸਮਾਂ ਗੁਜ਼ਰਿਆ ਅਤੇ ਮੇਰੇ ਮਾਂ ਪਿਓ ਦੇ ਹਾਲਾਤ ਜਿਵੇਂ ਹੁਣ ਖਰਚੇ ਸਾਡੇ ਪੜ੍ਹਾਈਆਂ ਦੇ ਵੱਧ ਗਏ, ਵੀ ਬਹੁਤ ਤੰਗੀ ਕੱਟੀ। ਮੈਂ ਕਹਿੰਦਾ ਪਲੱਸ ਟੂ ਕਰਕੇ ਈ ਟੀ ਟੀ ਕਰ ਲਈ ਅਤੇ ਮਨਦੀਪ ਸੀ ਜਿਹੜੀ ਉਹ ਗ੍ਰੈਜੂਏਸ਼ਨ ਕਰਨ ਲੱਗ ਗਈ। ਉਹ ਕਹਿੰਦੀ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਬੀ ਐਡ ਕਰੂੰਗੀ। ਚਲੋ ਕਹਿੰਦਾ ਸਾਡੀ ਪੜ੍ਹਾਈ ਪੂਰੀ ਹੋਈ, ਕਹਿੰਦਾ ਮੈਂ ਇੱਧਰ ਲੱਗ ਗਿਆ ਕੱਚੇ ਅਧਿਆਪਕ ਹੈ ਨਾ, ਕੋਈ ਪੋਸਟਾਂ ਆਈਆਂ ਅਤੇ ਉੱਧਰ ਲੱਗ ਗਿਆ। ਅਤੇ ਮੇਰੀ ਭੈਣ ਕਹਿੰਦਾ ਹਜੇ ਪੜ੍ਹਦੀ ਸੀ। ਕਹਿੰਦਾ ਮੇਰੀ ਭੈਣ ਕਾਲਜ ਜਾਂਦੀ, ਮੇਰੇ ਕੋਲ ਕਹਿੰਦਾ ਕੱਪੜੇ ਹੁੰਦੇ ਨਾ ਹੁੰਦੇ, ਪਰ ਕਹਿੰਦਾ ਮੇਰੀ ਭੈਣ ਨੂੰ ਅਸੀਂ ਉਹਦੀ ਮੂੰਹੋਂ ਮੰਗੀ ਹਰ ਚੀਜ਼ ਲਿਆ ਕੇ ਦਿੰਦੇ ਸੀ। ਕਹਿੰਦਾ ਕਈ ਵਾਰ ਮੈਂ ਆਪਣੀ ਮੰਮੀ ਨੂੰ ਕਹਿ ਦੇਣਾ ਵੀ ਮਾਂ ਤੂੰ ਮਨਦੀਪ ਨੂੰ ਜ਼ਿਆਦਾ ਪਿਆਰ ਕਰਦੀ ਆ, ਵੀ ਕੋਈ ਵੀ ਚੀਜ਼ ਮੰਗਦੀ ਆ ਉਹਦੀ ਤੂੰ ਲਿਆ ਦਿੰਦੀ ਆ, ਵੀ ਮੈਂ ਤਾਂ ਘੱਟ ਤਨਖਾਹ 'ਤੇ ਕੰਮ ਕਰਦਾ, ਵੀ ਮੈਨੂੰ ਇਹ ਆ ਹੈ ਨਾ ਵੀ ਤੁਹਾਡੇ ਹਾਲਾਤ ਸੁਧਰਨ, ਵੀ ਨਾ ਹੀ ਮੈਂ ਕੋਈ ਇੰਨਾ ਪੈਸਾ ਲਾਉਣਾ। ਇਸ ਗੱਲ ਨੂੰ ਜਦੋਂ ਮੈਂ ਕਹਿ ਦਿੰਦਾ ਤਾਂ ਮੇਰੀ ਮਾਂ ਕਹਿ ਦਿੰਦੀ ਵੀ ਮੁੰਡਿਆ ਕੁੜੀ ਨੇ ਬੇਗਾਨੇ ਘਰ ਜਾਣਾ, ਇੱਥੇ ਹੀ ਆ ਜਿਹੜੇ ਇਹਦੇ ਸ਼ੌਂਕ ਪੂਰੇ ਹੋਣੇ ਆ, ਵੀ ਬੇਗਾਨੇ ਘਰ ਜਾ ਕੇ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਊ, ਵੀ ਮੇਰੀ ਕੁੜੀ ਦਾ ਤੂੰ ਸ਼ਰੀਕਾ ਨਾ ਕਰੀ। ਕਹਿੰਦਾ ਮੈਂ ਹੱਸਦਾ ਕਹਿ ਦਿੰਦਾ ਵੀ ਜੇ ਤੇਰੀ ਕੁੜੀ ਆ ਤਾਂ ਮੇਰੀ ਵੀ ਤਾਂ ਕੁਛ ਲੱਗਦੀ ਆ।
ਮੈਂ ਵੀ ਕਹਿੰਦਾ ਆਪਣੀ ਭੈਣ ਨੂੰ ਬਹੁਤ ਪਿਆਰ ਕਰਦਾ ਸੀ। ਚਲੋ ਕਹਿੰਦਾ ਮੇਰੀ ਭੈਣ ਕਾਲਜ ਜਾਂਦੀ ਤੇ ਕਹਿੰਦਾ ਮੇਰੀ ਭੈਣ ਨੇ ਜਦੋਂ ਕਾਲਜ ਜਾਣਾ ਤੇ ਆਂਢ ਗੁਆਂਢ ਦੀਆਂ ਜਿਹੜੀਆਂ ਬੁੜੀਆਂ ਸੀ ਨਾ, ਉਹ ਮੇਰੀ ਮਾਂ ਨੂੰ ਕਹਿ ਦਿੰਦੀਆਂ ਵੀ ਤੁਸੀਂ ਕੁੜੀ ਨੂੰ ਜ਼ਿਆਦਾ ਖੁੱਲ੍ਹ ਦੇ ਰੱਖੀ ਆ, ਵੀ ਕੁੜੀਆਂ ਨੂੰ ਇੰਨੀ ਖੁੱਲ੍ਹ ਨਹੀਂ ਦਿੰਦੇ ਹੁੰਦੇ, ਵੀ ਤੁਹਾਡੀ ਕੁੜੀ ਜਿਸ ਹਿਸਾਬ ਨਾਲ ਟੌਰ ਕੱਢ ਕੇ ਜਾਂਦੀ ਆ, ਵੀ ਕੁਆਰੀਆਂ ਕੁੜੀਆਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਸ਼ੋਭਦੀਆਂ ਨਹੀਂ ਹੁੰਦੀਆਂ। ਕਹਿੰਦਾ ਮੇਰੀ ਮਾਂ ਨੇ ਇਸ ਗੱਲ ਦਾ ਗੁੱਸਾ ਕਰਨਾ। ਮੈਂ ਵੀ ਕਹਿੰਦਾ ਵੀ ਕਦੇ ਇਸ ਤਰ੍ਹਾਂ ਦੀ ਸੋਚ ਨਹੀਂ ਰੱਖੀ ਸੀ। ਕਹਿੰਦਾ ਵੀ ਮੈਨੂੰ ਬੜਾ ਮਾਣ ਹੁੰਦਾ ਸੀ। ਚਲੋ ਕਹਿੰਦਾ ਮੇਰਾ ਵਿਆਹ ਹੋ ਗਿਆ, ਵਿਆਹ ਹੋਇਆ ਤੇ ਦੋ ਬੱਚੇ ਹੋ ਗਏ, ਬੇਟੀ ਹੋ ਗਈ, ਦੋ ਸਾਲਾਂ ਬਾਅਦ ਬੇਟਾ ਹੋ ਗਿਆ। ਸਾਡਾ ਪਰਿਵਾਰ ਇਸੇ ਤਰ੍ਹਾਂ ਵਧੀਆ ਹੈ ਨਾ ਚੱਲਦਾ ਰਿਹਾ ਵੀ ਮੈਂ ਸਟਿਚਿੰਗ ਦਾ ਕੰਮ, ਮੇਰੀ ਜੋਬ ਸੀ, ਥੋੜ੍ਹੇ ਜਿਹੇ ਹਾਲਾਤ ਠੀਕ ਹੋ ਗਏ। ਤੇ ਕਹਿੰਦਾ ਮਨਦੀਪ ਦੇ ਰਿਸ਼ਤੇ ਦੀ ਗੱਲ ਆਉਂਦੀ ਤਾਂ ਮਨਦੀਪ ਕਹਿ ਦਿੰਦੀ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ, ਵੀ ਜਿੰਨਾ ਚਿਰ ਮੈਂ ਨੌਕਰੀ 'ਤੇ ਨਹੀਂ ਲੱਗਦੀ ਮੈਂ ਵਿਆਹ ਨਹੀਂ ਕਰਾਉਂਦੀ। ਤੇ ਮੇਰੀ ਮਾਂ ਨੇ ਹਮੇਸ਼ਾ ਉਹਦੀ ਗੱਲ 'ਚ ਹੁੰਗਾਰਾ ਭਰਨਾ ਵੀ ਜਿੰਨਾ ਚਿਰ ਮੇਰੀ ਧੀ ਆਪ ਨਹੀਂ ਕਹਿੰਦੀ ਵੀ ਹਾਂ ਮੈਂ ਵਿਆਹ ਕਰਾਉਣਾ, ਵੀ ਓਨਾ ਟਾਈਮ ਆਪਾਂ ਰਿਸ਼ਤਾ ਨਹੀਂ ਵੇਖਦੇ। ਜਦੋਂ ਕਹਿੰਦਾ ਮਨਦੀਪ ਦੀ ਉਮਰ ਛੱਬੀ ਸਤਾਈ ਸਾਲ ਹੋ ਗਈ ਤਾਂ ਆਂਢ ਗੁਆਂਢ ਰਿਸ਼ਤੇਦਾਰ ਕਹਿਣ ਲੱਗੇ ਵੀ ਭਾਈ ਮੁੰਡਾ ਤਾਂ ਛੋਟਾ ਸੀ, ਉਹ ਤਾਂ ਵਿਆਹ ਲਿਆ ਤੁਸੀਂ, ਦੋ ਬੱਚੇ ਵੀ ਹੋ ਗਏ ਤੇ ਕੁੜੀ ਵੱਲ ਤੁਸੀਂ ਨਿਗਾਹ ਹੀ ਨਹੀਂ ਮਾਰਦੇ। ਕਹਿੰਦਾ ਸਾਨੂੰ ਇਸ ਗੱਲ ਦਾ ਗੁੱਸਾ ਆਉਣਾ ਵੀ ਰਿਸ਼ਤੇਦਾਰ ਸਾਡੀ ਕੁੜੀ 'ਤੇ ਬੜਾ ਲੱਗਦੇ ਆ। ਸੋਹਣੀ ਸੁਨੱਖੀ ਸੀ ਮੇਰੀ ਭੈਣ। ਕਹਿੰਦਾ ਅਸੀਂ ਕਹਿੰਦਾ ਕਿਸੇ ਵੀ ਗੱਲ ਦਾ ਕਦੇ ਕੋਈ ਸ਼ੱਕ ਨਹੀਂ ਰੱਖਿਆ ਸੀ। ਇੱਕ ਦਿਨ ਕਹਿੰਦਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਰਾਤ ਨੂੰ ਸੌਂਦੇ ਹਾਂ ਤੇ ਸਵੇਰੇ ਕਹਿੰਦਾ ਜਦੋਂ ਮੇਰੀ ਮਾਂ ਉੱਠੀ, ਮੇਰੀ ਮਾਂ ਨੇ ਉੱਠ ਕੇ ਸਾਨੂੰ ਆਵਾਜ਼ ਮਾਰੀ ਵੀ ਉੱਠ ਖੜੋ ਹੈ ਨਾ, ਵੀ ਅੱਜ ਤਾਂ ਦਿਨ ਚੜ੍ਹ ਗਿਆ, ਕੋਈ ਵੀ ਨਹੀਂ ਉੱਠਿਆ। ਤੇ ਕਹਿੰਦਾ ਚਲੋ ਅਸੀਂ ਉੱਠਦੇ ਹਾਂ, ਮੈਂ ਡਿਊਟੀ 'ਤੇ ਜਾਣਾ ਹੁੰਦਾ। ਕਹਿੰਦਾ ਮੈਂ ਕਿਹਾ ਵੀ ਇੰਨੀ ਨੀਂਦ ਕਿਉਂ ਆਈ, ਵੀ ਸਵੇਰ ਤੱਕ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਚਲੋ ਕਹਿੰਦਾ ਉੱਠ ਕੇ ਅਸੀਂ ਆਪੋ ਆਪਣੇ ਕੰਮਾਂ ਜਿਆਂ 'ਚ ਲੱਗੇ ਤੇ ਮੇਰੀ ਮਾਂ ਕਹਿੰਦਾ ਵੀ ਜਦੋਂ ਮੇਰੀ ਭੈਣ ਦੇ ਕਮਰੇ 'ਚ ਗਈ ਤੇ ਕਹਿੰਦਾ ਉਹ ਘਬਰਾਈ ਹੋਈ ਬਾਹਰ ਆਈ ਤੇ ਉਹ ਆ ਕੇ ਮੈਨੂੰ ਕਹਿੰਦੀ, ਗੁਰਪ੍ਰੀਤ, ਮਨਦੀਪ ਤਾਂ ਕਮਰੇ 'ਚ ਹੈ ਨਹੀਂ ਤੇ ਅਲਮਾਰੀ ਆ ਜਿਹੜੀ ਉਹ ਸਾਰੀ ਫਰੋਲੀ ਪਈ ਆ। ਕਹਿੰਦਾ ਵੀ ਮੈਂ ਇਹ ਚੀਜ਼ ਹੈ ਨਾ ਜਦੋਂ ਸੁਣੀ ਤੇ ਮੈਂ ਕਹਿੰਦਾ ਆਪਣੀ ਮਾਂ ਦੇ ਨਾਲ ਕਮਰੇ 'ਚ ਗਿਆ। ਕਹਿੰਦਾ ਜਦੋਂ ਮੈਂ ਮਾਹੌਲ ਜਿਹਾ ਵੇਖਿਆ ਵੀ ਕੱਪੜੇ ਲੀੜੇ ਖਿਲਾਰੇ ਪਏ ਸੀ, ਕਹਿੰਦਾ ਵੀ ਇਸ ਗੱਲ ਦਾ ਅੰਦਾਜ਼ਾ ਮੈਨੂੰ ਹੋ ਗਿਆ ਸੀ ਵੀ ਉਹ ਤਾਂ ਗਈ। ਚਲੋ ਕਹਿੰਦਾ ਅਸੀਂ ਅਲਮਾਰੀ ਫਰੋਲੀ, ਲੋਕਰ ਵੇਖਿਆ, ਲੋਕਰ ਦੇ ਵਿੱਚ ਜੋ ਮੇਰੀ ਮਾਂ ਨੇ ਸੋਨੇ ਦੇ ਕਾਂਟੇ ਰੱਖੇ ਸੀ ਜਾਂ ਸਾਡੇ ਹੋਰ ਗਹਿਣੇ ਸੀ, ਗਹਿਣੇ ਹੁਣ ਮੇਰੇ ਵਿਆਹ ਵੇਲੇ ਮੇਰੇ ਸਹੁਰਿਆਂ ਨੇ ਪਾਏ ਸੀ ਤੇ ਮੇਰੇ ਘਰ ਵਾਲੀ ਦਾ ਜੋ ਸੋਨਾ ਸੀ ਉਹ ਵੀ ਉੱਥੇ ਹੀ ਪਿਆ ਸੀ। ਜਿੰਨਾ ਕੁ ਆਪਣੇ ਘਰਾਂ 'ਚ ਕੈਸ਼ ਹੁੰਦਾ ਕੈਸ਼ ਪਿਆ ਸੀ, ਵੀ ਉਹ 'ਚ ਕੁਛ ਨਹੀਂ ਸੀ। ਕਹਿੰਦਾ ਮੇਰੀ ਮਾਂ ਮੇਰੇ ਵੱਲ ਵੇਖੀ ਤੇ ਮੈਂ ਮੇਰੀ ਮਾਂ ਵੱਲ ਵੇਖਿਆ ਤੇ ਕਹਿੰਦਾ ਮੇਰੇ ਡੈਡੀ ਨੂੰ ਅਸੀਂ ਕੀ ਦੱਸੀਏ, ਪਰ ਕਹਿੰਦਾ ਹੁਣ ਗੱਲ ਤਾਂ ਦੱਸਣੀ ਪੈਣੀ ਸੀ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਚੱਲ ਮੈਂ ਫੋਨ ਲਾ ਕੇ ਵੇਖਦਾ। ਕਹਿੰਦਾ ਮੈਂ ਆਪਣੀ ਭੈਣ ਦਾ ਫੋਨ ਜਦੋਂ ਲਾਇਆ ਤੇ ਫੋਨ ਘਰੇ ਵੱਜੀ ਜਾਂਦਾ ਸੀ, ਘਰੇ ਬੈਲ ਵੱਜੀ ਫੋਨ ਦੀ। ਤੇ ਕਹਿੰਦਾ ਮੈਂ ਕਿਹਾ ਵੀ ਫੋਨ ਤਾਂ ਘਰੇ ਪਿਆ, ਵੀ ਜੇ ਕਿਤੇ ਗਈ ਹੁੰਦੀ ਤਾਂ ਫੋਨ ਲੈ ਕੇ ਜਾਂਦੀ। ਚੱਲ ਕਹਿੰਦਾ ਮੈਂ ਕਿਹਾ ਵੀ ਆਪਾਂ ਕਿਸੇ ਸਹੇਲੀ ਨੂੰ ਪੁੱਛਦੇ ਹਾਂ। ਕਹਿੰਦਾ ਮੈਂ ਉਹਦਾ ਫੋਨ ਚੱਕਿਆ। ਪਹਿਲਾਂ ਕਹਿੰਦਾ ਉਹਦੇ ਫੋਨ ਦਾ ਲੋਕ ਮੈਨੂੰ ਪਤਾ ਹੁੰਦਾ ਸੀ, ਪਰ ਕਹਿੰਦਾ ਜਦੋਂ ਮੈਂ ਉਹਦਾ ਫੋਨ ਲੋਕ ਖੋਲ੍ਹਣਾ ਚਾਹਿਆ ਤੇ ਉਹਦਾ ਲੋਕ ਨਾ ਖੁੱਲ੍ਹਿਆ।
ਕਹਿੰਦਾ ਉਹਦੀਆਂ ਇੱਕ ਦੋ ਸਹੇਲੀਆਂ ਦੇ ਨੰਬਰ ਸੀਗੇ ਮੇਰੇ ਘਰ ਵਾਲੀ ਕੋਲ। ਚਲ ਕਹਿੰਦਾ ਮੈਂ ਆਪਣੇ ਘਰ ਵਾਲੀ ਨੂੰ ਕਿਹਾ ਵੀ ਪਵਨ ਤੂੰ ਫੋਨ ਕਰ ਵੀ ਮਨਦੀਪ ਦੀ ਕਿਸੇ ਫਰੈਂਡ ਨੂੰ। ਚਲ ਕਹਿੰਦਾ ਉਹਨੇ ਫੋਨ ਲਾਇਆ ਤੇ ਉਹਦੀਆਂ ਸਹੇਲੀਆਂ ਚੋਂ ਕਿਸੇ ਨੇ ਫੋਨ ਨਾ ਚੱਕਿਆ। ਕਹਿੰਦਾ ਵੀ ਹੁਣ ਸਾਨੂੰ ਇਹ ਨਾ ਪਤਾ ਲੱਗੇ ਵੀ ਨਾ ਤਾਂ ਸਾਨੂੰ ਕੋਈ ਸ਼ੱਕ ਸੀ, ਨਾ ਹੀ ਸਾਨੂੰ ਕੋਈ ਦਿਮਾਗ 'ਚ ਕੋਈ ਇੱਦਾਂ ਦੀ ਗੱਲ ਸੀ। ਚਲੋ ਕਹਿੰਦਾ ਵੀ ਮੈਂ ਤੇ ਮੇਰੀ ਮਾਂ ਨੇ ਮੇਰੇ ਡੈਡੀ ਕੋਲ ਗੱਲ ਕੀਤੀ ਤੇ ਕਹਿੰਦੇ ਮੇਰੇ ਡੈਡੀ ਕਹਿੰਦੇ ਵੀ ਇੱਦਾਂ ਨਹੀਂ ਹੋ ਸਕਦਾ, ਮੇਰੀ ਧੀ ਇਸ ਤਰ੍ਹਾਂ ਹੈ ਨਾ ਮਤਲਬ ਰਾਤ ਨੂੰ ਧੋਖਾ ਦੇ ਕੇ ਘਰੋਂ ਭੱਜ ਨਹੀਂ ਸਕਦੀ। ਕਹਿੰਦਾ ਸਾਨੂੰ ਵੀ ਇਸ ਗੱਲ ਦਾ ਵਿਸ਼ਵਾਸ, ਪਰ ਕਹਿੰਦਾ ਅਸੀਂ ਇੱਕੋ ਦਮ ਹੀ ਮਤਲਬ ਸਾਡੇ ਸਾਹ ਸੁੱਕ ਗਏ ਵੀ ਅਸੀਂ ਕੀ ਕਰੀਏ। ਅਸੀਂ ਕਹਿੰਦਾ ਨਾ ਤਾਂ ਸਾਡਾ ਰੋਟੀ ਬਣਾਉਣ ਨੂੰ ਜੀ ਕਰੇ, ਮੈਂ ਡਿਊਟੀ ਨਾ ਗਿਆ, ਅਸੀਂ ਤਾਂ ਕਹਿੰਦਾ ਮਾਤਮ ਛਾ ਗਿਆ ਸਾਡੇ ਘਰੇ ਵੀ ਜਿਹੜੇ ਲੋਕ ਕਹਿੰਦੇ ਹੁੰਦੇ ਸੀ, ਰਿਸ਼ਤੇਦਾਰ ਕਹਿੰਦੇ ਹੁੰਦੇ ਸੀ ਵੀ ਤੁਸੀਂ ਕੁੜੀ ਦਾ ਵਿਆਹ ਨਹੀਂ ਕਰਦੇ, ਕੁੜੀ ਦਾ ਰਿਸ਼ਤਾ ਨਹੀਂ ਕਰਦੇ, ਜਦੋਂ ਅਸੀਂ ਉਹਨਾਂ ਦੇ ਗਲ ਪੈਂਦੇ ਸੀ ਵੀ ਹੁਣ ਉਹ ਰਿਸ਼ਤੇਦਾਰ ਸਾਨੂੰ ਕੀ ਕਹਿਣਗੇ, ਪਹਿਲਾਂ ਤਾਂ ਇਹ ਗੱਲ। ਤੇ ਚਲੋ ਕਹਿੰਦਾ ਅਸੀਂ ਉਡੀਕਦੇ ਰਹੇ ਵੀ ਫੋਨ ਆਊਗਾ। ਕਹਿੰਦਾ ਦੁਪਹਿਰ ਦੇ ਗਿਆਰਾਂ ਕੁ ਵਜੇ ਗਿਆਰਾਂ ਕੁ ਵਜੇ ਫੋਨ ਆਉਂਦਾ, ਉਹਦੇ ਫੋਨ 'ਤੇ ਹੀ ਆਉਂਦਾ। ਕਹਿੰਦਾ ਮਨਦੀਪ ਦੇ ਫੋਨ ਦੀ ਘੰਟੀ ਵੱਜਦੀ ਆ ਤੇ ਕਹਿੰਦਾ ਮੈਂ ਫੋਨ ਚੱਕਦਾ ਤੇ ਕਹਿੰਦਾ ਜਦੋਂ ਮੈਂ ਕਿਹਾ ਹੈਲੋ, ਤੇ ਅੱਗੋਂ ਮੈਨੂੰ ਕਹਿੰਦੀ ਗੁਰਪ੍ਰੀਤ ਮਨਦੀਪ ਬੋਲਦੀ ਆ। ਕਹਿੰਦੇ ਉਹ ਕਹਿੰਦਾ ਮੈਂ ਕਿਹਾ ਵੀ ਜਦੋਂ ਮਨਦੀਪ ਨੇ ਮੈਨੂੰ ਕਿਹਾ ਕਿ ਗੁਰਪ੍ਰੀਤ ਮੈਂ ਮਨਦੀਪ ਬੋਲਦੀ ਹਾਂ, ਤਾਂ ਕਹਿੰਦਾ ਮੈਂ ਕਿਹਾ ਵੀ ਮਨਦੀਪ ਤੈਨੂੰ ਪਤਾ ਵੀ ਆ ਤੂੰ ਕਿੰਨੀ ਵੱਡੀ ਗਲਤੀ ਕਰਕੇ ਗਈ ਆ, ਜੇ ਤੂੰ ਕਿਤੇ ਜਾਣਾ ਸੀ ਤਾਂ ਤੂੰ ਸਾਨੂੰ ਦੱਸ ਕੇ ਤਾਂ ਚਲੀ ਜਾਂਦੀ, ਵੀ ਅਸੀਂ ਤਾਂ ਫਿਕਰ 'ਚ ਡੁੱਬੇ ਪਏ ਆ, ਉੱਤੋਂ ਤੂੰ ਫੋਨ ਘਰੇ ਰੱਖ ਗਈ। ਕਹਿੰਦਾ ਵੀ ਮੇਰਾ ਮਨ ਹਜੇ ਵੀ ਇਸ ਗੱਲ ਲਈ ਸਹਿਮਤ ਨਹੀਂ ਸੀ ਵੀ ਉਹ ਚੋਰੀਓਂ ਗਈ ਆ ਜਾਂ ਕਿਸੇ ਮੁੰਡੇ ਨਾਲ ਗਈ ਆ। ਤਾਂ ਕਹਿੰਦਾ ਉਹਨੇ ਜੋ ਮੈਨੂੰ ਜਵਾਬ ਦਿੱਤਾ, ਉਹ ਕਹਿੰਦੀ ਕਿ ਗੁਰਪ੍ਰੀਤ ਅੱਜ ਤੋਂ ਬਾਅਦ ਆਪਣਾ ਕੋਈ ਰਿਸ਼ਤਾ ਨਹੀਂ, ਵੀ ਮੈਂ ਤਾਂ ਚਲੀ ਗਈ ਹਾਂ ਘਰ ਛੱਡ ਕੇ, ਤੇ ਹੁਣ ਮੈਨੂੰ ਨਾ ਤੁਸੀਂ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਵੀ ਮੈਂ ਤਾਂ ਉਸ ਮੁੰਡੇ ਨਾਲ ਚਲੀ ਗਈ ਹਾਂ ਜਿਹਨੂੰ ਮੈਂ ਬਹੁਤ ਜ਼ਿਆਦਾ ਪਸੰਦ ਕਰਦੀ ਸੀ ਤੇ ਜਿਹਦੇ ਬਿਨਾਂ ਮੈਂ ਰਹਿ ਨਹੀਂ ਸਕਦੀ ਸੀ। ਉਹ ਕਹਿੰਦਾ ਮਨਦੀਪ ਤੂੰ ਇੰਨੀ ਵੱਡੀ ਗੱਲ ਕਹਿਣ ਤੋਂ ਪਹਿਲਾਂ ਇੱਕ ਵਾਰ ਸੋਚ ਤਾਂ ਲੈਂਦੀ, ਜੇ ਤੈਨੂੰ ਕੋਈ ਮੁੰਡਾ ਪਸੰਦ ਸੀ ਐਡੀ ਕੀ ਗੱਲ ਸੀ, ਤੈਨੂੰ ਐਂ ਕਿਉਂ ਲੱਗਿਆ ਵੀ ਤੇਰੇ ਘਰ ਦੇ ਤੈਨੂੰ ਪਿਆਰ ਨਹੀਂ ਕਰਦੇ, ਜਿਹੜੇ ਮੁੰਡੇ ਨੂੰ ਤੂੰ ਪਸੰਦ ਕਰਦੀ ਆ ਉਹਦੇ ਨਾਲ ਵਿਆਹ ਕਰਨ ਲਈ ਰਾਜੀ ਨਹੀਂ ਹੋਣਗੇ। ਤਾਂ ਉਹ ਕਹਿੰਦੀ ਵੀ ਮੈਨੂੰ ਇਹ ਗੱਲ ਪਤਾ ਗੁਰਪ੍ਰੀਤ ਵੀ ਜਿਹੜੇ ਮੁੰਡੇ ਨਾਲ ਮੈਂ ਗਈ ਆ ਉਹਦੇ ਨਾਲ ਤੁਸੀਂ ਕਦੇ ਵੀ ਮੇਰਾ ਵਿਆਹ ਨਹੀਂ ਸੀ ਹੋਣ ਦੇਣਾ। ਕਹਿੰਦਾ ਚੱਲ ਮੈਂ ਕੀ ਬੋਲਾਂ, ਕਹਿੰਦਾ ਮੈਂ ਕਿਹਾ ਵੀ ਸੋਚ ਲਾ ਮਨਦੀਪ, ਹਜੇ ਵੀ ਕੁਛ ਨਹੀਂ ਵਿਗੜਿਆ, ਜੇ ਤੂੰ ਕਹਿਣੀ ਆ ਨਾ ਜਿਹੜੇ ਮੁੰਡੇ ਨਾਲ ਤੂੰ ਕਹਿਣੀ ਆ ਅਸੀਂ ਤੇਰਾ ਵਿਆਹ ਕਰ ਦਿਆਂਗੇ, ਪਰ ਤੂੰ ਸਾਡੀ ਇੱਜ਼ਤ ਰੱਖ ਲਾ। ਉਹ ਕਹਿੰਦੀ ਨਹੀਂ ਗੁਰਪ੍ਰੀਤ ਹੁਣ ਨਹੀਂ ਮੈਂ ਮੁੜਦੀ। ਚਲੋ ਕਹਿੰਦਾ ਉਹਨੇ ਫੋਨ ਕੱਟਤਾ। ਉਸ ਤੋਂ ਬਾਅਦ ਕਹਿੰਦਾ ਜਿਹੜਾ ਉਹਦਾ ਫੋਨ ਸੀ ਕਹਿੰਦਾ ਮੈਂ ਚਲਾ ਕੇ ਕੰਧ ਨਾਲ ਮਾਰਿਆ ਤੇ ਮੈਂ ਕਹਿੰਦਾ ਆਪਣੀ ਮਾਂ ਦੇ ਗਲ ਪੈ ਗਿਆ। ਮੈਂ ਆਪਣੀ ਮਾਂ ਨੂੰ ਕਿਹਾ ਵੀ ਜਦੋਂ ਪਵਨ ਕੋਈ ਗੱਲ ਕਹਿੰਦੀ ਸੀ ਮਨਦੀਪ ਨੂੰ ਤਾਂ ਤੂੰ ਗਲ ਪੈ ਜਾਂਦੀ ਸੀ, ਜਦੋਂ ਆਂਢ ਗੁਆਂਢ ਜਾਂ ਰਿਸ਼ਤੇਦਾਰ ਕਹਿੰਦੇ ਸੀ ਤੂੰ ਹਰ ਇੱਕ ਗੱਲ ਤੇ ਗਲ ਪੈ ਜਾਂਦੀ ਸੀ, ਵੀ ਤੇਰਾ ਧਿਆਨ ਨਹੀਂ ਸੀ ਵੀ ਉਹ ਤਾਂ ਹੁਣ ਉਹ ਕੰਮ ਕਰ ਗਈ ਜਿਹੜਾ ਨਹੀਂ ਕਰਨਾ ਸੀ, ਹੁਣ ਦੇਖ ਲਓ ਲੋਕਾਂ ਨੂੰ ਕੀ ਜਵਾਬ ਦਿਓਗੇ। ਕਹਿੰਦਾ ਮੈਂ ਕੰਬਣ ਲੱਗ ਗਿਆ, ਮੈਨੂੰ ਬੜਾ ਗੁੱਸਾ ਤੇ ਘਰ ਦੇ ਵਿੱਚ ਮਾਤਮ ਵਾਲਾ ਮਾਹੌਲ, ਬੱਚੇ ਵੀ ਸਾਡੇ ਸਹਿਮ ਗਏ।
ਚਲੋ ਕਹਿੰਦਾ ਫਿਰ ਹੁਣ ਗੱਲ ਲੁਕੀ ਕਿੱਥੇ ਰਹਿਣੀ ਸੀ। ਮੇਰੀ ਮਾਂ ਨੇ ਮੇਰੇ ਮਾਮੇ ਨੂੰ ਫੋਨ ਕੀਤਾ ਤੇ ਮੇਰੇ ਮਾਮੇ ਨੇ ਮੇਰੀ ਮਾਂ ਨੂੰ ਵਾਹਵਾ ਗਾਲਾਂ ਗੂਲਾਂ ਕੱਢੀਆਂ, ਬੋਲਿਆ ਵੀ ਤੈਨੂੰ ਪਤਾ ਨਹੀਂ ਵੀ ਮਾਵਾਂ ਨੂੰ ਧਿਆਨ ਰੱਖਣਾ ਚਾਹੀਦਾ। ਚਲੋ ਕਹਿੰਦਾ ਗੱਲ ਅੱਜ ਕੱਲ੍ਹ 'ਚ ਸਵੇਰ 'ਚ ਸਾਰੇ ਕਿਤੇ ਹੈ ਨਾ ਪਤਾ ਲੱਗ ਗਿਆ। ਕਹਿੰਦਾ ਅਸੀਂ ਵੀ ਕਿਸੇ ਤੋਂ ਗੱਲ ਲੁਕੋਈ ਨਹੀਂ, ਜਦੋਂ ਵੀ ਕਿਸੇ ਨੂੰ ਪਤਾ ਲੱਗਦਾ ਵੀ ਇਹਨਾਂ ਦੀ ਕੁੜੀ ਭੱਜ ਗਈ, ਭੱਜ ਗਈ ਵੀ ਕਹਿੰਦੇ ਆ। ਕਹਿੰਦਾ ਜਦੋਂ ਕੋਈ ਸਾਡੇ ਘਰੇ ਅਫਸੋਸ ਕਰਨ ਆਉਂਦਾ ਤੇ ਅਸੀਂ ਪੋਚੇ ਨਹੀਂ ਮਾਰੇ, ਅਸੀਂ ਕਿਹਾ ਵੀ ਹਾਂ ਸਾਡੀ ਕੁੜੀ ਤਾਂ ਧੋਖਾ ਦੇ ਗਈ। ਕਹਿੰਦਾ ਜਦੋਂ ਆਂਢ ਗੁਆਂਢ ਦੀਆਂ ਕੋਈ ਆਉਂਦੀਆਂ ਹਨਾ ਬੁੜੀਆਂ, ਕਹਿੰਦੀਆਂ ਵੀ ਭੈਣੇ ਅਸੀਂ ਤੈਨੂੰ ਕਹਿੰਦੇ ਤਾਂ ਹੁੰਦੇ ਸੀ ਵੀ ਤੂੰ ਤਾਂ ਸਾਡੀ ਗੱਲ ਹੀ ਨਾ ਸੁਣੀ। ਕਹਿੰਦਾ ਸਾਨੂੰ ਸਾਰਿਆਂ ਦੀਆਂ ਗੱਲਾਂ ਜਰਨੀਆਂ ਪਈਆਂ, ਕਿਉਂਕਿ ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਸੀ ਸਾਨੂੰ ਰਹਿਣਾ ਪੈਣਾ ਸੀ। ਜੋ ਗਲਤੀ ਸਾਡੀ ਕੁੜੀ ਨੇ ਕੀਤੀ ਸੀ, ਮੇਰੀ ਭੈਣ ਨੇ ਕੀਤੀ ਸੀ, ਵੀ ਸਾਨੂੰ ਸੁਣਨੀ ਪੈਣੀ ਸੀ। ਚਲੋ ਕਹਿੰਦਾ ਮਹੀਨਾ ਦੋ ਮਹੀਨੇ ਇਸੇ ਮਾਤਮ ਦੇ ਵਿੱਚ ਅਸੀਂ ਰਹੇ, ਵੀ ਸਾਡੇ ਗਲੇ 'ਚੋਂ ਇਹ ਗੱਲ ਉਤਰ ਨਹੀਂ ਰਹੀ ਸੀ ਵੀ ਸਾਡੀ ਕੁੜੀ ਸਾਡੇ ਨਾਲ ਇੱਦਾਂ ਕਰ ਸਕਦੀ ਆ। ਕਹਿੰਦਾ ਅਸੀਂ ਉਵੇਂ ਹੀ ਆਪਣੀ ਜ਼ਿੰਦਗੀ ਰੋੜਦੇ ਰਹੇ, ਪਰ ਕਹਿੰਦਾ ਉਹ ਜਿਉਣ ਨਹੀਂ ਰਹਿ ਗਿਆ ਸੀ। ਚਲੋ ਕਹਿੰਦਾ ਹਾਲਾਤ ਜਿਹੋ ਜਿਹੇ ਹੈਗੇ ਸੀ ਵੀ ਇਹਨਾਂ ਗੱਲਾਂ ਦੇ ਫਿਕਰਾਂ 'ਚ ਮੇਰੀ ਮਾਂ ਬਿਮਾਰ ਰਹਿਣ ਲੱਗ ਗਈ। ਛੇ ਮਹੀਨੇ ਹੋ ਗਏ ਮਨਦੀਪ ਗਈ ਨੂੰ, ਉਹਦਾ ਕੋਈ ਅਤਾ ਪਤਾ ਨਾ। ਮੇਰੇ ਡੈਡੀ ਵੀ ਚੁੱਪ-ਚੁੱਪ ਰਹਿਣ ਲੱਗ ਗਏ, ਜਿਹੜਾ ਉਹ ਕੰਮ ਕਰਦੇ ਸੀ ਉਹ ਵੀ ਉਹਨਾਂ ਤੋਂ ਓਨਾ ਨਹੀਂ ਹੁੰਦਾ ਸੀ। ਮੈਂ ਵੀ ਕਹਿੰਦਾ ਜਿੱਥੇ ਵੀ ਜਾਣਾ ਹੈ ਨਾ ਧੌਣ ਨੀਵੀਂ ਕਰਕੇ ਲੰਘਣਾ, ਕਿਸੇ ਦੇ ਨਾਲ ਗੱਲ ਕਰਨੀ, ਅੱਖ ਨਹੀਂ ਸੀ ਮਿਲਾ ਸਕਦੇ। ਇਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੋਈ ਵੀ ਬੰਦਾ ਰਹੂਗਾ ਉਹ ਡਿਪਰੈਸ਼ਨ ਦੇ ਵਿੱਚ ਜਾਊਗਾ। ਬਾਕੀ ਸਾਨੂੰ ਆਪਣੀ ਕੁੜੀ 'ਤੇ ਮਾਣ ਬਹੁਤ ਸੀ। ਚਲੋ ਕਹਿੰਦਾ ਕਰਦੇ ਕਰਾਉਂਦੇ ਇੱਕ ਸਾਲ ਗੁਜ਼ਰ ਜਾਂਦਾ ਤੇ ਇੱਕ ਸਾਲ ਬਾਅਦ ਫਿਰ ਮੈਨੂੰ ਮਨਦੀਪ ਦਾ ਫੋਨ ਆਉਂਦਾ, ਤੇ ਉਹੀ ਮਨਦੀਪ ਜਿਹੜੀ ਮੈਨੂੰ ਇਹ ਕਹਿੰਦੀ ਸੀ ਕਿ ਗੁਰਪ੍ਰੀਤ ਤੂੰ ਭੁੱਲ ਜਾ ਵੀ ਤੇਰੀ ਕੋਈ ਭੈਣ ਵੀ ਸੀ। ਕਹਿੰਦਾ ਮੇਰੇ ਫੋਨ 'ਤੇ ਫੋਨ ਆਉਂਦਾ ਅਣਜਾਣ ਨੰਬਰ ਤੋਂ ਹੈ ਨਾ। ਕਹਿੰਦਾ ਮੈਂ ਫੋਨ ਚੱਕਿਆ, ਸਕੂਲ 'ਚ ਸੀ। ਕਹਿੰਦਾ ਮੈਂ ਫੋਨ ਚੱਕਿਆ ਤੇ ਉਹ ਕਹਿੰਦੀ ਕਿ ਗੁਰਪ੍ਰੀਤ। ਜਦੋਂ ਉਹਨੇ ਇੰਨੀ ਗੱਲ ਕਹੀ ਤੇ ਕਹਿੰਦਾ ਮੈਂ ਆਵਾਜ਼ ਪਛਾਣ ਲਈ ਤੇ ਕਹਿੰਦਾ ਮੈਂ ਫੋਨ ਕੱਟਤਾ। ਉਹਨੇ ਫੇਰ ਕਾਲ ਕੀਤੀ, ਕਹਿੰਦਾ ਫਿਰ ਮੈਂ ਬਿਨਾਂ ਚੱਕੇ ਫੇਰ ਕੱਟਤਾ ਫੋਨ। ਉਹ ਲਾਈ ਜਾਵੇ ਤੇ ਮੈਂ ਕੱਟੀ ਜਾਵਾਂ। ਕਹਿੰਦਾ ਜਦੋਂ ਮੈਂ ਪੰਜ ਦਸ ਵਾਰ ਫੋਨ ਕੱਟਿਆ ਤੇ ਉਸ ਤੋਂ ਬਾਅਦ ਇਹ ਫੇਰ ਲਾਈ ਗਈ। ਕਹਿੰਦਾ ਮੈਂ ਸੋਚਿਆ ਵੀ ਜੇ ਫੋਨ ਕਰ ਰਹੀ ਹੈ ਮੈਨੂੰ ਸੁਣਨਾ ਤਾਂ ਚਾਹੀਦਾ। ਚੱਲ ਕਹਿੰਦਾ ਜਦੋਂ ਉਹਨੇ ਫੇਰ ਫੋਨ ਲਾਇਆ ਤੇ ਮੈਂ ਫੋਨ ਚੱਕ ਲਿਆ। ਉਹ ਕਹਿੰਦੀ ਗੁਰਪ੍ਰੀਤ ਵੀਰੇ ਪਲੀਜ਼ ਫੋਨ ਨਾ ਕੱਟ, ਮੇਰੀ ਗੱਲ ਸੁਣ ਲਾ। ਉਹ ਕਹਿੰਦਾ ਵੀ ਹਾਂ ਦੱਸ, ਤੂੰ ਹੀ ਤਾਂ ਰਿਸ਼ਤਾ ਖਤਮ ਕਰਕੇ ਗਈ ਸੀ, ਅੱਜ ਤੈਨੂੰ ਗੁਰਪ੍ਰੀਤ ਦੀ ਕਿਵੇਂ ਯਾਦ ਆ ਗਈ? ਉਹ ਕਹਿੰਦੀ ਵੀਰੇ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਮੈਂ ਵਾਪਸ ਆਉਣਾ ਚਾਹੁੰਦੀ ਆ। ਉਹ ਕਹਿੰਦਾ ਵੀ ਨਹੀਂ ਮਨਦੀਪ, ਜਿੱਦਣ ਤੂੰ ਗਈ ਸੀ ਨਾ ਤੂੰ ਘਰ ਦੇ ਸਾਰੇ ਦਰਵਾਜ਼ੇ ਬੰਦ ਕਰ ਗਈ ਸੀ, ਵੀ ਅਸੀਂ ਜਿਹੜੇ ਸਮਾਜ ਦੇ ਵਿੱਚ ਰਹਿ ਕੇ ਅਸੀਂ ਜੋ ਜਿੱਲਤ ਮਹਿਸੂਸ ਕੀਤੀ ਜਾਂ ਕਰ ਰਹੇ ਹਾਂ, ਆਪਣੇ ਘਰ ਦੇ ਹਾਲਾਤ ਕੀ ਬਣੇ, ਤੂੰ ਉਹਨਾਂ ਹਾਲਾਤਾਂ ਬਾਰੇ ਕਦੇ ਵੀ ਨਹੀਂ ਸੋਚਿਆ, ਹੁਣ ਤੈਨੂੰ ਘਰ ਦੀ ਕਿਵੇਂ ਯਾਦ ਆ ਗਈ? ਕਹਿੰਦਾ ਨਾ ਉਹਦੀ ਭੁੱਬ ਨਿਕਲ ਗਈ ਤੇ ਉਹ ਕਹਿੰਦੀ ਵੀ ਵੀਰੇ ਇਹੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ, ਵੀ ਕਾਸ਼ ਮੈਂ ਤੇਰੀ ਗੱਲ ਮੰਨੀ ਹੁੰਦੀ। ਕਹਿੰਦਾ ਚਲੋ ਉਹ ਬੜਾ ਰੋਣ ਲੱਗ ਗਈ ਤੇ ਕਹਿੰਦਾ ਵੀ ਮੇ- ਮੇਰਾ ਦਿਲ ਪਿਘਲ ਗਿਆ ਵੀ ਹੁਣ ਜਦੋਂ ਪਿਆਰ ਹੀ ਇੰਨਾ ਸੀ ਭੈਣ ਨਾਲ, ਦਿਲ ਪਿਘਲਿਆ ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਚੱਲ ਮੈਂ ਤੈਨੂੰ ਘਰੇ ਜਾ ਕੇ ਫੋਨ ਲਾਉਣਾ। ਕਹਿੰਦੀ ਨਹੀਂ, ਤੂੰ ਫੋਨ ਨਾ ਲਾਈਂ, ਤੂੰ ਮੈਨੂੰ ਮਿਲਣ ਆ ਜਾ, ਮੈਂ ਲੁਧਿਆਣੇ ਰਹਿਣੀ ਆ, ਫਲਾਨੀ ਕਲੋਨੀ ਦੇ ਵਿੱਚ ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਚੱਲ ਕਹਿੰਦਾ ਉਹਨੇ ਐਡਰੈਸ ਸਾਰਾ ਮੈਨੂੰ ਮੈਸੇਜ ਵੀ ਕਰਤਾ ਤੇ ਮੈਂ ਘਰ ਆਇਆ। ਜਦੋਂ ਮੈਂ ਘਰੇ ਆਇਆ ਤੇ ਮੈਂ ਕੁਛ ਜ਼ਿਆਦਾ ਹੀ ਉਦਾਸ ਸੀ। ਪਵਨ ਮੈਨੂੰ ਪਾਣੀ ਲੈ ਕੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਗੁਰਪ੍ਰੀਤ, ਅੱਜ ਤੁਸੀਂ ਉਦਾਸ ਲੱਗਦੇ ਹੋ, ਕੀ ਗੱਲ ਆ? ਤੇ ਉਹ ਕਹਿੰਦਾ ਵੀ ਮੈਂ ਖੁਸ਼ ਕਦੋਂ ਹੁੰਨਾ? ਉਹ ਕਹਿੰਦੀ ਵੀ ਨਹੀਂ, ਭਾਵੇਂ ਨਹੀਂ ਹੁੰਦੇ, ਪਰ ਅੱਜ ਤੁਹਾਡੇ ਚਿਹਰੇ 'ਤੇ ਕੁਛ ਅਜੀਬ ਤਰ੍ਹਾਂ ਦੀ ਉਦਾਸੀ ਆ, ਕੋਈ ਗੱਲ ਆ ਤੁਹਾਡੇ ਦਿਲ 'ਚ, ਦਿਮਾਗ 'ਚ ਕੁਛ ਚੱਲ ਰਿਹਾ। ਕਹਿੰਦਾ ਮੈਂ ਉਹਨੂੰ ਕਿਹਾ ਕਿ ਪਵਨ, ਮੈਨੂੰ ਮਨਦੀਪ ਦਾ ਫੋਨ ਆਇਆ ਸੀ। ਕਹਿੰਦਾ ਉਹ ਕਹਿੰਦੀ ਵੀ ਕੀ ਕਹਿੰਦੀ ਸੀ? ਕਹਿੰਦਾ ਮੈਂ ਉਹਨੂੰ ਸਾਰੀ ਗੱਲ ਦੱਸੀ ਵੀ ਉਹ ਐਂ ਕਹਿੰਦੀ ਸੀ ਵੀ ਮੈਂ ਕੀ ਕਰਾਂ। ਉਹ ਕਹਿੰਦਾ ਵੀ ਦੇਖ, ਉਹ ਕਹਿੰਦੀ ਵੀ ਦੇਖ ਗੁਰਪ੍ਰੀਤ, ਵੀ ਤੇਰੀ ਮਰਜ਼ੀ ਆ, ਵੀ ਇਹ ਤੁਹਾਡਾ ਭੈਣ ਭਰਾਵਾਂ ਦਾ ਮਸਲਾ, ਵੀ ਮੈਂ ਕੁਛ ਨਹੀਂ ਬੋਲੂੰਗੀ, ਮੰਮੀ ਡੈਡੀ ਨਾਲ ਗੱਲ ਕਰ ਲਓ। ਕਹਿੰਦਾ ਮੈਂ ਆਪਣੇ ਮੰਮੀ ਡੈਡੀ ਨਾਲ ਗੱਲ ਕੀਤੀ ਵੀ ਮਨਦੀਪ ਦਾ ਮੈਨੂੰ ਫੋਨ ਆਇਆ ਸੀ, ਵੀ ਉਹ ਮਿਲਣਾ ਚਾਹੁੰਦੀ ਆ, ਵੀ ਰੋ ਰਹੀ ਸੀ, ਵੀ ਕੀ ਲੱਗਦਾ ਤੁਹਾਨੂੰ? ਤਾਂ ਕਹਿੰਦਾ ਵੀ ਮੇਰੀ ਮੰਮੀ ਕਹਿੰਦੀ ਵੀ ਦੇਖ ਲਾ, ਮੈਂ ਤਾਂ ਮੱਥੇ ਲਾਉਂਦੀ ਨਹੀਂ। ਤੇ ਕਹਿੰਦੇ ਮੇਰੇ ਡੈਡੀ ਕਹਿੰਦੇ ਵੀ ਮੈਂ ਵੀ ਨਹੀਂ ਮੱਥੇ ਲਾਉਂਦਾ, ਵੀ ਤੂੰ ਵੇਖ ਲੈ ਕੀ ਕਰਨਾ। ਕਹਿੰਦਾ ਮੈਂ ਬੜਾ ਸੋਚਿਆ, ਮੈਂ ਉਹਨਾਂ ਲੋਕਾਂ ਬਾਰੇ ਸੋਚਿਆ, ਉਹਨਾਂ ਰਿਸ਼ਤੇਦਾਰਾਂ ਬਾਰੇ ਸੋਚਿਆ ਜਿਨ੍ਹਾਂ ਨੇ ਗੱਲਾਂ ਕੀਤੀਆਂ ਸੀ, ਤੇ ਮੈਂ ਮਨਦੀਪ ਦੀ ਗਲਤੀ ਬਾਰੇ ਸੋਚਿਆ, ਪਰ ਕਹਿੰਦਾ ਵੀ ਐਂਡ 'ਤੇ ਮੈਂ ਇਸ ਨਤੀਜੇ 'ਤੇ ਪਹੁੰਚਿਆ ਵੀ ਮੈਨੂੰ ਆਪਣੀ ਭੈਣ ਨੂੰ ਮਿਲਣਾ ਚਾਹੀਦਾ। ਕਹਿੰਦਾ ਅਗਲੇ ਦਿਨ ਮੈਂ ਛੁੱਟੀ ਲਈ ਤੇ ਮੈਂ ਲੁਧਿਆਣੇ ਨੂੰ ਚੜ੍ਹ ਗਿਆ। ਲੁਧਿਆਣੇ ਮੈਂ ਉਹਦੇ ਦੱਸੇ ਹੋਏ ਪਤੇ 'ਤੇ ਗਿਆ। ਜਦੋਂ ਜਾ ਕੇ ਕਹਿੰਦਾ ਮੈਂ ਵੇਖਿਆ ਵੀ ਜਦੋਂ ਮੈਂ ਜਿਹੜਾ ਉਹਨੇ ਐਡਰੈਸ ਦਿੱਤਾ ਸੀ ਉਸ ਘਰ ਦੇ ਗੇਟ ਅੱਗੇ, ਕਹਿੰਦਾ ਉਸ ਘਰ ਦੇ ਗੇਟ ਨੂੰ ਜਦੋਂ ਮੈਂ ਨੌਕ ਕੀਤਾ ਤੇ ਆ ਕੇ ਉਹਨੇ ਦਰਵਾਜ਼ਾ ਖੋਲ੍ਹਿਆ। ਕਹਿੰਦਾ ਮੇਰੀ ਉਹ ਭੈਣ ਜਿਹੜੀ ਹੈ ਨਾ ਚੰਨ ਵਰਗੀ ਸੀ, ਜਿਹੜੀ ਬਹੁਤ ਸੋਹਣੀ ਸੀ, ਜਿ ਜਿਹਦੇ ਚਿਹਰੇ 'ਤੇ ਮਤਲਬ ਇੰਨੀ ਸਮਾਈਲ ਅਤੇ ਇੰਨਾ ਗਲੋ ਰਹਿੰਦਾ ਸੀ, ਵੀ ਉਹ ਮੇਰੀ ਭੈਣ ਮੈਨੂੰ ਦਿਸੂ ਹੀ ਨਹੀਂ ਉਹਦੇ 'ਚ। ਕਹਿੰਦਾ ਉਹ ਜਮਾਂ ਕਾਲੀ ਹੋ ਚੁੱਕੀ ਸੀ, ਉਹਦਾ ਫੇਸ ਦਾ ਰੰਗ ਬਿਲਕੁਲ, ਅਤੇ ਉਹਦੇ ਚਿਹਰੇ 'ਤੇ ਮਤਲਬ ਐਡੀ ਕੁ ਉਦਾਸੀ ਸੀ। ਕਹਿੰਦਾ ਮੈਂ ਉਹਨੂੰ, ਮੇਰਾ ਅੰਦਰੋਂ ਦਿਲ ਕਰੇ ਵੀ ਮੈਂ ਉਹਨੂੰ ਮਿਲਾਂ ਘੁੱਟ ਕੇ, ਪਰ ਕਹਿੰਦਾ ਮੈਂ ਗੁੱਸਾ ਵੀ ਦਿਖਾਇਆ ਤੇ ਉਹ ਕਹਿੰਦਾ ਮੈਨੂੰ ਭੱਜ ਕੇ ਮੇਰੇ ਗਲ ਲੱਗ ਗਈ ਤੇ ਕਹਿੰਦੀ ਵੀ ਗੁਰਪ੍ਰੀਤ, ਮੈਨੂੰ ਪਤਾ ਸੀ ਵੀ ਤੂੰ ਜ਼ਰੂਰ ਆਵੇਂਗਾ। ਚੱਲ ਕਹਿੰਦਾ ਮੈਂ ਅੰਦਰ ਗਿਆ। ਅੰਦਰ ਕਹਿੰਦਾ ਘਰ ਦੇ ਮੈਂ ਹਾਲਾਤ ਦੇਖੇ, ਦੋ ਕਮਰੇ, ਇੱਕ ਕਮਰੇ ਦੇ ਵਿੱਚ ਹੀ ਰਸੋਈ ਬਣੀ ਹੋਈ, ਬੁਰਾ ਹਾਲ, ਵਿੱਚ ਥੋੜ੍ਹਾ ਬਹੁਤਾ ਸਮਾਨ ਜਿਹਾ ਪਿਆ। ਤੇ ਕਹਿੰਦਾ ਮੈਂ ਆਸੇ-ਪਾਸੇ ਨਿਗਾਹ ਮਾਰੀ ਤੇ ਮੇਰਾ ਮਨ ਕਹਿੰਦਾ ਬੜਾ ਦੁਖੀ ਹੋਇਆ। ਚੱਲ ਕਹਿੰਦਾ ਮੈਂ ਬਹਿ ਗਿਆ, ਉਹਨੇ ਮੈਨੂੰ ਪਾਣੀ ਦਿੱਤਾ ਤੇ ਉਸ ਤੋਂ ਬਾਅਦ ਕਹਿੰਦਾ ਮੈਂ ਕਿਹਾ ਵੀ ਤੂੰ ਕੰਮ ਦੀ ਗੱਲ ਦੱਸ, ਮੈਨੂੰ ਕਿਉਂ ਬੁਲਾਇਆ? ਉਹ ਕਹਿੰਦੀ ਵੀ ਮੈਂ ਤੈਨੂੰ ਕੰਮ ਲਈ ਨਹੀਂ ਬੁਲਾਇਆ, ਮੈਂ ਤਾਂ ਤੈਨੂੰ ਸਿਰਫ ਇਹ ਦੱਸਣ ਲਈ ਬੁਲਾਇਆ ਕਿ ਤੇਰੀ ਭੈਣ ਦੇ ਕੀ ਹਾਲਾਤ ਨੇ, ਵੀ ਮੈਂ ਕੀ ਗਲਤੀ ਕੀਤੀ ਆ, ਤੇ ਮੈਂ ਚਾਹੁੰਦੀ ਆ ਵੀ ਤੁਸੀਂ ਮੇਰੀ ਗਲਤੀ ਮਾਫ ਕਰ ਦਿਓ, ਮੈਂ ਆਪਣੇ ਘਰ ਪਰਿਵਾਰ 'ਚ ਵਾਪਸ ਆਉਣਾ ਚਾਹੁੰਦੀ ਆ। ਉਹ ਕਹਿੰਦਾ ਵੀ ਦੇਖ ਮਨਦੀਪ, ਫੈਸਲਾ ਤੇਰਾ ਸੀ, ਅਸੀਂ ਉਸ ਫੈਸਲੇ 'ਚ ਕੁਛ ਨਹੀਂ ਕਰ ਸਕਦੇ, ਪਰ ਕੀ ਹੋਇਆ? ਫਿਰ ਉਹ ਦੱਸਦੀ ਆ ਵੀ ਜਿਹੜੇ ਮੁੰਡੇ ਦੇ ਨਾਲ ਮੈਂ ਆਈ, ਇਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਤੂੰ ਘਰੇ ਵਿਆਹ ਦੀ ਗੱਲ ਕਰੇਂਗੀ ਤਾਂ ਤੇਰੇ ਘਰਦਿਆਂ ਨੇ ਮੇਰੇ ਨਾਲ ਵਿਆਹ ਨਹੀਂ ਕਰਨਾ, ਕਿਉਂਕਿ ਆਪਣੀ ਜਾਤ ਬਰਾਦਰੀ ਦਾ ਫਰਕ ਸੀ। ਅਤੇ ਇਹਨੇ ਕਿਹਾ ਸੀ ਵੀ ਆਪਾਂ ਘਰੋਂ ਚੱਲਦੇ ਹਾਂ, ਜਾ ਕੇ ਆਪਾਂ ਲੁਧਿਆਣੇ ਰਵਾਂਗੇ, ਨੌਕਰੀ ਕਰਾਂਗੇ। ਵੀ ਇਸੇ ਲਈ ਮੈਂ ਗਹਿਣੇ ਅਤੇ ਨਗਦੀ ਚੱਕ ਕੇ ਲੈ ਕੇ ਆਈ ਸੀ। ਜਦੋਂ ਮੈਂ ਆ ਕੇ ਅਸੀਂ ਇੱਥੇ ਰਹਿਣਾ ਸ਼ੁਰੂ ਕਰਦੇ ਹਾਂ ਤਾਂ ਮੈਨੂੰ ਹੌਲੀ ਹੌਲੀ ਪਤਾ ਲੱਗਦਾ ਵੀ ਇਹ ਨਸ਼ੇ ਕਰਦਾ, ਕੋਈ ਕੰਮ ਨਹੀਂ ਕਰਦਾ। ਜਿਹੜੇ ਗਹਿਣੇ ਸੀ ਵੇਚਤੇ ਸੀ, ਪੈਸੇ ਸੀ ਉਹ ਵੀ ਲੱਗ ਗਏ ਸੀ। ਉਸ ਤੋਂ ਬਾਅਦ ਕਹਿੰਦੀ ਇਹ ਵੀ ਘਰੇ ਪਿਆ ਰਹਿੰਦਾ ਸੀ। ਮੈਂ ਕਹਿੰਦੀ ਕਿੱਥੇ ਜਾਂਦੀ, ਮੈਂ ਕਿਹਨੂੰ ਦੱਸਦੀ। ਛੇ ਮਹੀਨਿਆਂ ਦੇ ਵਿੱਚ ਹੀ ਮੈਨੂੰ ਇਹ ਅਹਿਸਾਸ ਹੋ ਗਿਆ ਸੀ ਵੀ ਮੈਂ ਜ਼ਿੰਦਗੀ ਦੀ ਉਹ ਗਲਤੀ ਕੀਤੀ ਆ ਜਿਹੜੀ ਸ਼ਾਇਦ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਕਹਿੰਦੀ ਮੇਰਾ ਜੀਅ ਕਰਦਾ ਸੀ ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਵੀ ਮੈਂ ਫੋਨ ਕਰਾਂ, ਪਰ ਕਹਿੰਦੀ ਮੈਂ ਕਿਹੜੇ ਮੂੰਹ ਫੋਨ ਕਰਦੀ। ਬਸ ਕਹਿੰਦੀ ਮੈਂ ਇੱਕ ਵਾਰ ਹੈ ਨਾ ਇਹ ਤੈਨੂੰ ਮਿਲ ਕੇ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦੀ ਸੀ। ਤੁਸੀਂ ਮੈਨੂੰ ਅਪਣਾਓ ਚਾਹੇ ਨਾ ਅਪਣਾਓ, ਮੈਂ ਨਹੀਂ ਕਹਿੰਦੀ, ਕਿਉਂਕਿ ਜੋ ਮੈਂ ਗਲਤੀ ਕੀਤੀ ਉਹ ਅਪਣਾਉਣ ਵਾਲੀ ਤਾਂ ਕੀਤੀ ਨਹੀਂ, ਪਰ ਜੇ ਹੋ ਸਕਿਆ ਤਾਂ ਮੈਨੂੰ ਮਾਫ ਜ਼ਰੂਰ ਕਰ ਦਿਓ, ਤਾਂ ਕਿ ਜਦੋਂ ਮੈਂ ਰੱਬ ਕੋਲ ਜਾਵਾਂ ਤਾਂ ਉਹਨੂੰ ਮੈਂ ਆਪਣੇ ਜੋ ਕਰਮਾਂ ਦਾ ਹਿਸਾਬ ਦੇਵਾਂ, ਜਦੋਂ ਮੈਂ ਇਹ ਕਹਿ ਸਕਾਂ ਵੀ ਹਾਂ ਮੇਰੇ ਮਾਪਿਆਂ ਨੇ, ਮੇਰੇ ਭਰਾ ਨੇ ਮੇਰੀ ਗਲਤੀ ਮਾਫ ਕਰਤੀ ਸੀ, ਨਹੀਂ ਤਾਂ ਮੈਨੂੰ ਹੋਰ ਪਤਾ ਨਹੀਂ ਕਿੰਨੀ ਕੁ ਵੱਡੀ ਸਜ਼ਾ ਮਿਲਣੀ ਆ। ਚੱਲ ਕਹਿੰਦਾ ਆਪਣੀ ਭੈਣ ਦਾ ਹਾਲ ਸੁਣ ਕੇ, ਉਹਦੇ ਹਾਲਾਤਾਂ ਬਾਰੇ ਸੁਣ ਕੇ ਮੈਨੂੰ ਦੁੱਖ ਹੋਇਆ। ਮੈਂ ਉਹਦੇ ਕੋਲ ਬੈਠਾ ਘੰਟਾ ਕੁ ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਦੇਖ ਤੇਰੇ ਕੰਡੇ ਬੀਜੇ ਆ, ਤੂੰ ਆਪੇ ਚੁਗ। ਕਹਿੰਦਾ ਚੱਲ ਜਦੋਂ ਮੈਂ ਇਹ ਕਹਿ ਕੇ ਵਾਪਸ ਆ ਗਿਆ, ਮੇਰਾ ਕਹਿੰਦਾ ਵੀ ਮਤਲਬ ਕਾਲਜਾ ਨਾ ਪਾਟ ਰਿਹਾ ਸੀ ਵੀ ਮੈਂ ਕਿਵੇਂ ਜਾਵਾਂ, ਪਰ ਕਹਿੰਦਾ ਮੈਂ ਆ ਗਿਆ। ਆ ਕੇ ਕਹਿੰਦਾ ਮੈਂ ਘਰਦਿਆਂ ਨੂੰ ਸਾਰੇ ਉਹਦੇ ਹਾਲਾਤ ਦੱਸੇ। ਕਹਿੰਦਾ ਪਰ ਮੇਰਾ ਦਿਲ ਫੇਰ ਨਾ ਟਿਕੇ ਵੀ ਮੈਂ ਆਪਣੀ ਭੈਣ ਨੂੰ ਇਸ ਹਾਲਾਤ 'ਚ ਕਿਵੇਂ ਦੇਖਾਂ। ਤੇ ਕਹਿੰਦਾ ਮੈਂ ਆਪਣੀ ਮਾਂ ਨੂੰ ਕਿਹਾ ਵੀ ਕੀ ਕਰਨਾ ਚਾਹੀਦਾ ਆਪਾਂ ਨੂੰ। ਤੇ ਕਹਿੰਦਾ ਮੇਰੀ ਮਾਂ ਜਿਹੜੀ ਉਹ ਇੱਕੇ ਗੱਲ 'ਤੇ ਖੜ੍ਹੀ ਸੀ ਵੀ ਨਹੀਂ, ਮੈਂ ਉਹਨੂੰ ਕਦੇ ਵੀ ਘਰੇ ਨਹੀਂ ਬਰਦਾਸ਼ਤ ਕਰੂੰਗੀ। ਕਹਿੰਦਾ ਮੇਰੇ ਡੈਡੀ ਕੁਛ ਨਹੀਂ ਬੋਲੇ। ਉਸ ਤੋਂ ਬਾਅਦ ਕਹਿੰਦਾ ਮੈਂ ਆਪਣੇ ਮਾਮੇ ਨੂੰ ਫੋਨ ਲਾਇਆ, ਮੇਰੇ ਮਾਮੇ ਨਾਲ ਮੈਂ ਗੱਲ ਕੀਤੀ ਤੇ ਮੇਰਾ ਮਾਮਾ ਕਹਿੰਦਾ ਵੀ ਗੁਰਪ੍ਰੀਤ ਜੇ ਇਸ ਘਰੇ ਮਨਦੀਪ ਆਊਗੀ ਤਾਂ ਤੂੰ ਭੁੱਲ ਜਾ ਵੀ ਅਸੀਂ ਤੇਰੇ ਕੁਛ ਲੱਗਦੇ ਹਾਂ। ਚਲੋ ਕਹਿੰਦਾ ਮੈਂ ਪੰਦਰਾਂ ਦਿਨ ਇਸੇ ਸੋਚ ਦੇ ਵਿੱਚ ਕੱਢਤੇ ਵੀ ਮੈਂ ਕੀ ਕਰਾਂ। ਪੰਦਰਾਂ ਦਿਨ ਬਾਅਦ ਕਹਿੰਦਾ ਮੇਰਾ ਨਾ ਮਤਲਬ ਮੈਂ ਸਕੂਲ ਜਾਂਦਾ ਤੇ ਬਹੁਤ ਭੈੜਾ ਐਕਸੀਡੈਂਟ ਹੋ ਜਾਂਦਾ, ਸੋਚਾਂ ਦੇ ਵਿੱਚ ਸੀ ਕਿਸੇ ਮੋਟਰਸਾਈਕਲ ਗੱਡੀ 'ਚ ਵੱਜਿਆ। ਕਹਿੰਦਾ ਚਲੋ ਮੈਨੂੰ ਹਸਪਤਾਲ ਲੈ ਜਾਂਦੇ ਆ, ਮੈਨੂੰ ਨਹੀਂ ਹੋਸ਼ ਹੁੰਦੀ। ਤੇ ਹਸਪਤਾਲ ਤੋਂ ਜਦੋਂ ਮੈਨੂੰ ਹੋਸ਼ ਆਉਂਦੀ ਆ ਚਾਰ ਪੰਜ ਦਿਨ ਬਾਅਦ, ਕਹਿੰਦਾ ਮੈਂ ਦੇਖਦਾ ਮੇਰੇ ਆਸੇ-ਪਾਸੇ ਖੜ੍ਹੇ ਹੁੰਦੇ ਆ ਸਾਰੇ, ਤੇ ਕਹਿੰਦਾ ਇੱਕ ਪਾਸੇ ਮੇਰੀ ਭੈਣ ਵੀ ਖੜ੍ਹੀ ਹੁੰਦੀ ਆ, ਮੇਰੀ ਮਾਂ ਉਹਦੇ ਕੋਲ ਖੜ੍ਹੀ ਹੁੰਦੀ ਆ, ਪਰ ਉਹ ਗੱਲਾਂ ਨਹੀਂ ਕਰ ਰਹੀਆਂ ਹੁੰਦੀਆਂ। ਜਦੋਂ ਮੈਨੂੰ ਹੋਸ਼ ਆਇਆ, ਚੱਲ ਉਹ ਮੈਨੂੰ ਮਿਲੀ ਤੇ ਮੈਨੂੰ ਕਹਿੰਦੀ ਕਿ ਤੁਸੀਂ ਠੀਕ ਹੋ। ਚੱਲ ਕਹਿੰਦਾ ਵੀ ਮੇਰੇ ਤੋਂ ਬੋਲਿਆ ਤਾਂ ਜਾਂਦਾ ਨਹੀਂ ਸੀ, ਪਰ ਮੇਰੀਆਂ ਅੱਖਾਂ ਦੇ ਵਿੱਚੋਂ ਕਹਿੰਦਾ ਪਾਣੀ ਆ ਗਿਆ।
ਉਸ ਤੋਂ ਬਾਅਦ ਚਲੋ ਮੈਨੂੰ ਦਸ ਪੰਦਰਾਂ ਦਿਨ ਹਸਪਤਾਲ ਦੇ ਵਿੱਚ ਰੱਖਿਆ, ਛੁੱਟੀ ਦਿੱਤੀ ਤੇ ਕਹਿੰਦਾ ਉਹ ਇੱਕ ਦਿਨ ਫਿਰ ਘਰ ਆ ਗਈ। ਜਦੋਂ ਕਹਿੰਦਾ ਉਹ ਘਰ ਆਈ ਤੇ ਮੇਰੇ ਭੂਆ ਆਈ ਹੋਈ ਸੀ, ਮੇਰੇ ਮਾਮੇ, ਰਿਸ਼ਤੇਦਾਰ ਬੈਠੇ ਸੀ। ਕਹਿੰਦਾ ਉਹਨੇ ਜਦੋਂ ਸਾਡੇ ਘਰੇ ਪੈਰ ਪਾਇਆ ਤੇ ਸਾਡੇ ਰਿਸ਼ਤੇਦਾਰ ਉੱਠ ਕੇ ਚਲੇ ਗਏ। ਉਹਨੇ ਰਿਸ਼ਤੇਦਾਰਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਚਲੇ ਗਏ। ਤੇ ਉਸ ਤੋਂ ਬਾਅਦ ਚਲੋ ਕਹਿੰਦਾ ਕੋਈ ਕਿਸੇ ਨਾਲ ਗੱਲ ਨਹੀਂ ਕਰ ਰਿਹਾ ਸੀ। ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਕੀ ਲੈਣ ਆਈ ਹੈ ਇੱਥੇ, ਵੀ ਜਿਹੜੇ ਰਿਸ਼ਤੇਦਾਰ ਸਾਡੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਸੀ ਵੀ ਤੂੰ ਉਹਨਾਂ ਨੂੰ ਵੀ ਹਟਾਵੇਂਗੀ। ਤਾਂ ਚਲੋ ਉਹ ਕਹਿੰਦਾ ਵੀ ਘੰਟਾ ਕੁ ਬੈਠੀ ਤੇ ਵਾਪਸ ਚਲੀ ਗਈ। ਉਸ ਤੋਂ ਬਾਅਦ ਕਹਿੰਦਾ ਵੀ ਚਲੋ ਰਿਸ਼ਤੇਦਾਰ ਸਾਡੇ ਹੈ ਨਾ ਸਾਨੂੰ ਫੋਨ ਕਰਨ ਵੀ ਤੁਸੀਂ ਤਾਂ ਕੋਈ ਅਣਖ ਹੀ ਨਹੀਂ ਮੰਨੀ, ਜਿਹੜੀ ਧੀ ਨੇ ਤੁਹਾਡੀ ਇੱਜ਼ਤ ਰੋਲੀ ਤੁਸੀਂ ਉਹਨੂੰ ਵਾਪਸ ਘਰੇ ਵਾੜ ਰਹੇ ਹੋ, ਵੀ ਜੇ ਸਾਡੇ ਨਾਲ ਵਰਤਣਾ ਤਾਂ ਤੁਸੀਂ ਆਪਣੀ ਕੁੜੀ ਨੂੰ ਘਰੇ ਨਹੀਂ ਵੜਨ ਦਿਓਗੇ। ਕਹਿੰਦਾ ਸਾਡੇ ਲਈ ਇਹ ਫੈਸਲਾ ਲੈਣਾ ਔਖਾ ਹੋ ਗਿਆ ਸੀ, ਪਰ ਕਹਿੰਦਾ ਵੀ ਜੇ ਇਸ ਹਿਸਾਬ ਨਾਲ ਮੇਰੇ ਸੱਟ ਲੱਗੀ ਸੀ, ਮੇਰੇ ਰਿਸ਼ਤੇਦਾਰਾਂ ਨੇ ਮੇਰੀ ਮਦਦ ਕੀਤੀ, ਨਾ ਮੈਂ ਰਿਸ਼ਤੇਦਾਰਾਂ ਨੂੰ ਤੋੜ ਕੇ ਸੁੱਟ ਸਕਦਾ ਸੀ। ਪਰ ਕਹਿੰਦਾ ਚਾਰ ਪੰਜ ਦਿਨਾਂ ਬਾਅਦ ਮ ਮਨਦੀਪ ਆ ਜਿਹੜੀ ਫੇਰ ਆ ਜਾਂਦੀ ਆ ਤੇ ਕਹਿੰਦਾ ਵੀ ਉਹ ਆਪਣੀ ਹਾਲਾਤ ਜਦੋਂ ਮੈਨੂੰ ਗੱਲ ਕਰਦੀ ਆ ਕਿ ਮੈਂ ਠੀਕ ਨਹੀਂ, ਵੀ ਮੈਂ ਮਰ ਜਾਣਾ, ਵੀ ਡਿਪਰੈਸ਼ਨ ਦੇ ਵਿੱਚ ਉਹ ਇੰਨੀ ਹੁੰਦੀ ਆ। ਤੇ ਕਹਿੰਦਾ ਫਿਰ ਮੈਂ ਇਹ ਫੈਸਲਾ ਕਰ ਲੈਂਦਾ ਵੀ ਜੇ ਰਿਸ਼ਤੇਦਾਰ ਟੁੱਟਦੇ ਆ ਟੁੱਟ ਜਾਣ, ਵੀ ਮੈਂ ਆਪਣੀ ਭੈਣ ਨੂੰ ਹੋਰ ਦੁਖੀ ਨਹੀਂ ਦੇਖ ਸਕਦਾ। ਕਹਿੰਦਾ ਹੁਣ ਮੇਰੀ ਉਹੀ ਭੈਣ ਮੇਰੇ ਕੋਲ ਆਉਂਦੀ ਵੀ ਆ, ਮੇਰੇ ਰਿਸ਼ਤੇਦਾਰ ਮੇਰੇ ਨਾਲ ਟੁੱਟ ਚੁੱਕੇ ਆ, ਕੋਈ ਵੀ ਰਿਸ਼ਤੇਦਾਰ ਮੇਰੇ ਘਰੇ ਨਹੀਂ ਆਉਂਦਾ। ਪਰ ਕਹਿੰਦਾ ਵੀ ਇੰਨੀ ਵੱਡੀ ਗਲਤੀ ਕਰਨ ਦੇ ਬਾਅਦ ਵੀ ਮੈਂ ਆਪਣੀ ਭੈਣ ਨੂੰ ਮਾਫ ਕਰਤਾ। ਕਹਿੰਦਾ ਉਹ ਡਿਪਰੈਸ਼ਨ ਦੇ ਵਿੱਚ ਆ, ਕਿੰਨੇ ਕਿੰਨੇ ਦਿਨ ਉਹਨੂੰ ਹਸਪਤਾਲ ਰੱਖਣਾ ਪੈਂਦਾ, ਵੀ ਹਾਲਾਤ ਇਹੋ ਜਿਹੇ ਹੋ ਗਏ ਆ ਵੀ ਉਹਦੇ 'ਤੇ ਮੈਂ ਖਰਚ ਵੀ ਕਰ ਰਿਹਾ, ਪੈਸੇ ਲਾ ਰਿਹਾ, ਇਲਾਜ ਕਰਾ ਰਿਹਾ, ਆਪ ਕਹਿੰਦਾ ਮੈਂ ਲੋਕਾਂ ਤੋਂ ਮੰਗ ਰਿਹਾ। ਉਹਨੇ ਜਦੋਂ ਮੇਰੇ ਕੋਲ ਸਾਰੀ ਗੱਲ ਕੀਤੀ ਤੇ ਮੈਂ ਉਹਨੂੰ ਕਿਹਾ ਕਿ ਗੁਰਪ੍ਰੀਤ, ਕੀ ਤੈਨੂੰ ਇਹ ਲੱਗਦਾ ਵੀ ਤੂੰ ਮਨਦੀਪ ਨੂੰ ਵਾਪਸ ਘਰੇ ਆਉਣ ਦੀ ਆਗਿਆ ਦੇ ਕੇ ਸਹੀ ਕੀਤਾ? ਉਹ ਮੈਨੂੰ ਕਹਿੰਦਾ ਕਿ ਕਿਰਨ ਮੈਂ ਸੱਚ ਦੱਸਾਂ ਭੈਣੇ, ਕਹਿੰਦਾ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਮੈਂ ਸਹੀ ਕੀਤਾ ਜਾਂ ਗਲਤ ਕੀਤਾ, ਪਰ ਕਹਿੰਦਾ ਵੀ ਮੇਰੇ ਹਾਲਾਤ ਇਹੋ ਜਿਹੇ ਨੇ ਵੀ ਮੈਂ ਆਪਦੇ ਇਲਾਜ ਲਈ ਤਾਂ ਲੋਕਾਂ ਤੋਂ ਮੰਗਦਾ, ਪਰ ਕਹਿੰਦਾ ਉਹਨੂੰ ਮੈਂ ਤਿੰਨ ਵਾਰ ਐਡਮਿਟ ਕਰਾਇਆ ਤੇ ਉਹਦੇ ਮੈਂ ਕਿੰਨੇ ਕੁ ਪੈਸੇ ਲਾਤੇ ਪਤਾ ਨਹੀਂ। ਉਹਦੇ ਨਾਲ ਗੱਲਾਂ ਕਰਨ ਤੋਂ ਬਾਅਦ ਮੈਂ ਵੀ ਇਸ ਗੱਲ ਦਾ ਉਹਨੂੰ ਕੋਈ ਕਹਿ ਨਹੀਂ ਸਕੀ, ਕੋਈ ਉਹਨੂੰ ਮੈਂ ਜਵਾਬ ਨਹੀਂ ਦੇ ਸਕੀ ਵੀ ਤੂੰ ਸਹੀ ਕੀਤਾ ਜਾਂ ਗਲਤ ਕੀਤਾ। ਚਲੋ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਮੈਂ ਨਾ ਤੈਨੂੰ ਫਿਰ ਫੋਨ ਕਰੂੰ ਗੁਰਪ੍ਰੀਤ, ਮੈਂ ਬਿਜੀ ਹਾਂ। ਇੰਨੀ ਕੁ ਗੱਲ ਸੁਣ ਕੇ, ਅਸਲ ਦੇ ਵਿੱਚ ਮੈਂ ਬਿਜੀ ਨਹੀਂ ਸੀ, ਮੈਂ ਇਸ ਗੱਲ ਨੂੰ ਸੋਚਣ ਲੱਗ ਗਈ ਵੀ ਇੱਕ ਕੁੜੀ ਜਿਹਨੂੰ ਉਹਦੇ ਘਰਦਿਆਂ ਨੇ ਇੰਨਾ ਪਿਆਰ ਦਿੱਤਾ, ਇੰਨਾ ਉਹ 'ਤੇ ਵਿਸ਼ਵਾਸ ਕੀਤਾ, ਜਿਹੜੀ ਕਿ ਆਪਦੇ ਘਰ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ, ਉਹਨੇ ਇੰਨੀ ਵੱਡੀ ਗਲਤੀ ਕੀਤੀ ਤੇ ਗਲਤੀ ਕਰਨ ਤੋਂ ਬਾਅਦ ਵੀ ਉਹਦੇ ਘਰਦਿਆਂ ਨੇ ਉਹਨੂੰ ਮਾਫ ਕੀਤਾ। ਮੇਰੇ ਨਾ ਮਤਲਬ ਗੁਰਪ੍ਰੀਤ ਦੀ ਗੱਲ ਵਾਰ-ਵਾਰ ਇਹ ਯਾਦ ਆਈ ਜਾਵੇ ਵੀ ਕੀ ਉਹਨੇ ਸਹੀ ਕੀਤਾ। ਫਿਰ ਮੈਨੂੰ ਇਹ ਲੱਗੇ ਵੀ ਉਹਨੇ ਗਲਤ ਕੀਤਾ, ਵੀ ਜਿਹੜੀ ਭੈਣ ਨੇ ਉਹਦੀ ਇੱਜ਼ਤ ਨਹੀਂ ਰੱਖੀ, ਉਹ ਉਹਨੂੰ ਮਾਫ ਕੀਤਾ, ਉਹਨੇ ਉਹਨਾਂ ਰਿਸ਼ਤੇਦਾਰਾਂ ਨਾਲੋਂ ਟੁੱਟਿਆ ਜਿਹੜੇ ਰਿਸ਼ਤੇਦਾਰਾਂ ਨੇ ਉਹਦਾ ਕਦੇ ਸਾਥ ਦਿੱਤਾ ਸੀ। ਵੀ ਇੱਕ ਕੁੜੀ ਦੀ ਗਲਤੀ ਕਰਕੇ ਦੇਖੋ ਪਰਿਵਾਰ ਦੇ ਜੋ ਹਾਲਾਤ ਬਣੇ ਆ ਵੀ, ਪਰ ਫਿਰ ਵੀ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਭੈਣ ਭਰਾ, ਮਾਂ ਪਿਓ, ਉਹ ਕੁੜੀਆਂ ਨੂੰ ਮਾਫ ਕਰ ਦਿੰਦੇ ਆ। ਇਹੋ ਜਿਹੇ ਬਹੁਤ ਸਾਰੇ ਕੇਸ ਆ ਜਿੱਥੇ ਕੁੜੀਆਂ ਨੇ ਇਹ ਗਲਤੀਆਂ ਕੀਤੀਆਂ ਤੇ ਵਾਪਸ ਉਹਨਾਂ ਨੂੰ ਇਸ ਗਲਤੀ ਦਾ ਅਹਿਸਾਸ ਹੋਇਆ।
ਇਹ ਬਿਲਕੁਲ ਸੱਚੀ ਗੱਲ ਆ। ਤੇ ਤੁਸੀਂ ਇਸ ਗੱਲ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦਿਓ ਕਿ ਗੁਰਪ੍ਰੀਤ ਨੂੰ ਕੀ ਫੈਸਲਾ ਕਰਨਾ ਚਾਹੀਦਾ ਸੀ, ਉਹਨੂੰ ਆਪਣੀ ਭੈਣ ਨੂੰ ਮਾਫ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ? ਜੇ ਤੁਸੀਂ ਗੁਰਪ੍ਰੀਤ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ? ਆਪਣੇ ਵਿਚਾਰ ਜ਼ਰੂਰ ਰੱਖਣੇ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।